ਮਤਲਬ ਬੱਕਰੀ ਪਾਲਣ ਦੇ ਕਿੱਤੇ ਦੇ ਵਿੱਚ ਫਾਇਦਾ ਹੈ, 100% ਫਾਇਦਾ ਹੈ, ਪਰ ਸਮਝ ਕੇ ਮਾਲ ਪਾਓ। ਸਾਡੇ ਨਾਲ ਆ ਕੇ ਡਿਸਕਸ ਕਰੋ, ਡਿਬੇਟ ਕਰੋ ਆ ਕੇ ਭਾਵੇਂ।
ਠੀਕ ਹੈ।
ਉਹਨੂੰ ਸਮਝਾਵਾਂਗੇ ਬੱਕਰੀ ਪਾਲਣ ਦੇ ਕਿੱਤੇ ਦੇ ਵਿੱਚ ਕਿਵੇਂ ਫਾਇਦਾ ਹੈ।
ਇਹ ਵੀ ਉਧਰ ਦਾ ਬੋਰਨ ਹੀ ਆ। ਮੈਂ ਤਾਂ ਜਿੱਦਾਂ ਆਉਂਦਾ ਰਹਿੰਦਾ ਵਾਂ 3 ਕੁ ਮਹੀਨਿਆਂ ਬਾਅਦ, ਤੇ ਪਰ ਇਹ ਆ ਜਿੱਦਾਂ ਛੁੱਟੀਆਂ ਹੁੰਦੀਆਂ ਸਕੂਲਾਂ ਦੀਆਂ, ਫਿਰ ਉਦੋਂ ਹੀ ਲੈ ਕੇ ਆਉਂਦਾ ਇਹਨੂੰ ਨਾਲ ਮੈਂ। ਤੇ ਇਹ ਹੁਣ ਆ ਕਿਤੇ ਵਿਚਲੀ ਗਿਆ ਵੀ ਕਹਿੰਦਾ ਮੈਂ ਜਾਣਾ ਹੀ ਨਹੀਂ।
ਪੂਰਾ ਐਨ ਘੈਂਟ ਮਾਹੌਲ ਹੋਊਗਾ ਵੀ ਉੱਥੇ ਦੇ ਮੁਤਾਬਕ ਇੱਥੇ ਕਹਿੰਦਾ ਉਹ ਵੀ ਯਾਰ ਕਿੱਥੇ ਵਿੰਗਣਾ ਜੇ ਚ ਲਿਆ ਕੇ ਛੱਡਦਾ ਅੱਛਾ।
ਆ ਤੁਹਾਡੇ ਸਾਹਮਣੇ ਹੀ ਆ। ਇਹਦੇ ਭਈਆਂ ਨੂੰ ਵੀ ਹਾਲ ਮਾੜਾ ਕੀਤਾ ਇਹਨੇ ਆਪਦਾ।
ਅੱਛਾ, ਕੀ ਕਹਿੰਦਾ ਇਹ ਉਰੇ ਆ ਕੇ?
ਇਹ ਕਹਿੰਦਾ ਬਸ ਮੈਂ ਤਾਂ ਜਾਣਾ ਨਹੀਂ ਉੱਥੇ, ਤਾਂ ਜੇਲ੍ਹ ਆ ਕਹਿੰਦਾ ਉੱਥੇ ਤਾਂ।
ਕਮੈਂਟ ਆਉਂਦੇ ਹੁੰਦੇ ਆ, ਮੈਂ ਇਹ ਚੀਜ਼ਾਂ ਪੜ੍ਹਦਾ ਰਹਿੰਦਾ ਥੋੜ੍ਹੀਆਂ ਜਿਹੀਆਂ। ਕਹਿਣਗੇ ਜੀ ਇਹ ਤੋਂ ਨਫਾ ਨਹੀਂ ਲੈ ਸਕਦੇ ਤੁਸੀਂ। ਅਸਲ ਨਫਾ ਪਤਾ ਕੀ ਆ? ਅਗਰ ਤੁਸੀਂ ਬਰੀਡ ਸਾਂਭ ਲਈ ਇਹ ਬੀਟਲ, ਦੇਖੋ ਇੱਧਰ, ਆਹ ਬਰੀਡਾਂ ਸਾਂਭ ਲਈਆਂ ਤੁਸੀਂ, ਤੁਹਾਡੀ ਕਮਾਈ ਹੈ ਜੀ। ਆਉਣ ਵਾਲੇ ਸਮੇਂ 'ਚ ਇਹ ਪੱਠਾਂ ਤੁਹਾਨੂੰ ਮਿਲਣੀਆਂ ਨਹੀਂ ਜੀ।
ਜਿੱਦਾਂ ਪਹਿਲਾਂ ਸਾਡੇ ਨਾ ਵੱਡਿਆਂ ਦੀਆਂ ਰੱਖੀਆਂ ਹੁੰਦੀਆਂ ਸੀਗੀਆਂ, ਤੇ ਉਸ ਤੋਂ ਬਾਅਦ ਆਪਾਂ ਜਿੱਦਾਂ ਘਰ ਦੀ ਗਰੀਬੀ ਗੁਰਬੀ ਸੀ, ਤਾਂ ਕਰਕੇ ਅਸੀਂ ਵੇਚ ਬੂਚ ਦਿੱਤੀਆਂ ਤੇ ਸਾਨੂੰ ਬਾਹਰ ਬੂਰ ਚਲੇ ਗਏ। ਤੇ ਬਾਅਦ 'ਚ ਮਨ ਦੇ ਵਿੱਚ ਖੁਆਇਸ਼ ਸੀਗੀ ਵੀ ਜਾ ਕੇ ਦੁਬਾਰੇ ਇਹ ਕੰਮ ਕਰਨਾ ਕਿਸੇ
ਕੋਲ ਆਏ ਬੰਦੇ ਆਪਣੇ, ਸਮਝ ਲਓ MLA ਦੇ ਕਲੋਜ਼ ਸੀ ਬੰਦੇ, 10 ਬੱਕਰੀਆਂ ਲੈਣੀਆਂ ਜੀ। ਕਹਿੰਦੇ ਗੱਭਣਾਂ ਦੇ ਦਿਓ। ਆਹ ਰੁੱਤ ਦੇ ਵਿੱਚ ਗੱਭਣ ਬੱਕਰੀ ਲੈਣ ਦਾ ਫਾਇਦਾ ਨਹੀਂ ਹੈਗਾ, 3, 3.5 ਮਹੀਨੇ ਦੀ।
3, 3.5।
ਕਿਉਂ? ਉਹ ਸੂ ਕਿਹੜੀ ਰੁੱਤ ਦੇ ਵਿੱਚ? ਦੇਖੋ ਤਾਂ ਸਹੀ।
ਮੱਛਰ ਚ।
ਜਦੋਂ ਉਹਨਾਂ ਨੂੰ ਆ ਗੱਲ ਦੱਸੀ, ਉਹ ਘੱਟੋ ਘੱਟ 2 ਫੁੱਟ ਪਿੱਛੇ ਹਟ ਗਏ। ਆ ਤੁਹਾਨੂੰ ਦਿਖਾਉਣਾ, 18 ਇੰਚ ਕੰਨ ਆ ਪੱਠ ਦੇ ਜੀ, ਦੇਖੋ ਚੌੜੇ ਕੰਨ, ਘੱਟੋ ਘੱਟ 7 ਜਾਂ 8 ਇੰਚ ਕੰਨ ਚੌੜੇ ਆ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਇੰਗਲੈਂਡ ਵਾਲੇ ਵੀਰਾਂ ਦਾ ਫਾਰਮ, ਜਿਹਦੇ ਵਿੱਚ ਬਾਈ ਨੇ ਬਹੁਤ ਟੌਪ ਕਲਾਸ ਦੀਆਂ ਬੱਕਰੀਆਂ ਤੇ ਬੱਕਰੇ ਪਾਏ ਹੋਏ ਨੇ। ਆਪਣੇ ਇੱਥੇ ਪੰਜਾਬ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਤਾਂ ਬੱਕਰੇ ਬੱਕਰੀਆਂ ਦਾ ਸ਼ੌਂਕ ਪਿਆ ਹੀ ਸੀ, ਪਰ ਇੰਗਲੈਂਡ ਤੋਂ ਬਾਈ ਨੇ ਆਪਣਾ ਸ਼ੌਂਕ ਆ ਜਿਹੜਾ ਉਹ ਇੱਥੇ ਪੰਜਾਬ ਆ ਕੇ ਪੂਰਾ ਕਰਨ ਦਾ ਹੀਆ ਕੀਤਾ ਤੇ ਉਹਨਾਂ ਦਾ ਇੱਕ ਬੱਚਾ ਗਾ ਗੁਰਦਿੱਤ, ਉਹਦੇ ਨਾਮ ਤੇ ਫਾਰਮ ਦਾ ਨਾਮ ਰੱਖਿਆ ਗੁਰਦਿੱਤ goat ਫਾਰਮ। ਆਪਾਂ ਰਾਏਕੋਟ ਦੇ ਇਲਾਕੇ ਦੇ ਵਿੱਚ ਖੜ੍ਹੇ ਹਾਂ, ਪਿੰਡ ਬਰਮੀ ਦੇ ਵਿੱਚ। ਪੂਰੀ ਗੱਲਬਾਤ ਕਰਾਂਗੇ ਬਾਈਆਂ ਦੇ ਨਾਲ ਤੇ ਫਾਰਮ ਦੀ ਗੱਲਬਾਤ ਕਰੀਏ, ਜਾਨਵਰ ਬਹੁਤ ਸੋਹਣੇ ਨੇਗੇ। ਬੇਸ਼ੱਕ ਜਾਨਵਰ ਘੱਟ ਨੇ, ਪਰ ਆ ਕੇ ਰੂਹ ਖੁਸ਼ ਹੁੰਦੀ ਹੈ ਜਾਨਵਰਾਂ ਨੂੰ ਦੇਖ ਕੇ। ਪੂਰੀ ਗੱਲਬਾਤ ਕਰਾਉਂਦੇ ਹਾਂ ਤੁਹਾਡੀ ਵੀਰਾਂ ਦੇ ਨਾਲ। ਬਾਈ ਮਨਜਿੰਦਰ ਸਿੰਘ ਇੰਗਲੈਂਡ ਵਾਲੇ, ਉਹਨਾਂ ਦਾ ਬੇਟਾ ਗੁਰਦਿੱਤ ਛੋਟਾ ਜਿਹਾ ਤੇ ਇੱਥੇ ਰਹਿੰਦੇ ਨੇ। ਇਸ ਫਾਰਮ ਦੇ ਉੱਪਰ ਜਿੰਨੇ ਵੀ ਜਾਨਵਰ ਨੇ ਉਹ ਰਿਆਸਤ ਬਾਈ ਜੀ ਉਹਨਾਂ ਨੇ ਲੈ ਕੇ ਦਿੱਤੇ ਨੇ। ਹੁਣ ਗੱਲਬਾਤ ਕਰ ਦਿਆਂਗੇ ਆਪਾਂ ਬਾਈ ਮਨਜਿੰਦਰ ਸਿੰਘ ਜੀ ਇਹਨਾਂ ਦੇ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਇੰਗਲੈਂਡ ਵਾਲਿਓ, ਐਂ ਦੱਸੋ ਪਹਿਲਾਂ ਤਾਂ ਇੰਗਲੈਂਡ ਦੇ ਵਿੱਚ ਕਿੰਨਾ ਕੁ ਸਮਾਂ ਹੋ ਗਿਆ?
ਵੀਰੇ ਮੈਨੂੰ ਉੱਦਾਂ 14-15 ਸਾਲ ਇੰਗਲੈਂਡ 'ਚ ਹੋ ਗਏ। ਮੈਂ 3 ਕੁ ਸਾਲ ਦੁਬਈ 'ਚ ਰਿਹਾ ਵਾਂ, ਯਾਨੀ ਕਿ 17 ਸਾਲ ਹੋ ਗਏ ਮੈਨੂੰ ਬਾਹਰ ਗਏ ਨੂੰ।
17 ਸਾਲ ਬਾਹਰ ਗਏ ਨੂੰ।
ਹਾਂਜੀ।
ਠੀਕ ਹੈ, ਤੇ ਹੁਣ ਆਪਾਂ ਗੱਲਬਾਤ ਕਰੀਏ ਫਿਰ ਉਧਰ ਪੱਕੇ ਹੋ ਜਾਂ ਕੱਚੇ ਹੋ?
ਨਹੀਂ, ਪੱਕੇ ਆ, ਤਾਂਹੀਓ ਤਾਂ ਆਉਂਦੇ ਆ।
ਠੀਕ ਹੈ।
ਹਾਂਜੀ, ਪੱਕੇ ਆ।
ਇਹ ਬੇਟਾ ਤੁਹਾਡਾ?
ਇਹ ਵੀ ਉਧਰ ਦਾ ਬੋਰਨ ਹੀ ਆ, ਉਧਰਲਾ। ਹਾਂਜੀ, ਹਾਂਜੀ।
ਠੀਕ ਹੈ, ਤੁਸੀਂ ਇਹਨੂੰ ਪੰਜਾਬ 'ਚ ਅੱਜ ਕਿਵੇਂ ਲਿਆਉਂਦੇ ਹੋ ਫਿਰ, ਕਿੰਨੇ ਕੁ ਸਮੇਂ ਬਾਅਦ ਲੈ ਕੇ ਆਉਂਦੇ ਹੋ?
ਮੈਂ ਤਾਂ ਜਿੱਦਾਂ ਆਉਂਦਾ ਰਹਿੰਦਾ ਵਾਂ 3 ਕੁ ਮਹੀਨਿਆਂ ਬਾਅਦ, ਤੇ ਪਰ ਇਹ ਆ ਜਿੱਦਾਂ ਛੁੱਟੀਆਂ ਹੁੰਦੀਆਂ ਸਕੂਲਾਂ ਦੀਆਂ, ਫਿਰ ਉਦੋਂ ਹੀ ਲੈ ਕੇ ਆਉਂਦਾ ਇਹਨੂੰ ਨਾਲ ਮੈਂ।
ਤੇ ਹੁਣ 3 ਵੀਕਾਂ ਦੀਆਂ ਛੁੱਟੀਆਂ ਸੀਗੀਆਂ ਤੇ ਇਹਨੂੰ ਨਾਲ ਲੈ ਕੇ ਆਇਆ ਸੀਗਾ।
ਠੀਕ ਹੈ।
ਤੇ ਇਹ ਹੁਣ ਆ ਕੇ ਤੇ ਵਿਚਲੀ ਗਿਆ ਵੀ ਕਹਿੰਦਾ ਮੈਂ ਜਾਣਾ ਹੀ ਨਹੀਂ।
ਅੱਛਾ।
ਹਾਂਜੀ।
ਉਰੇ ਆ ਕੇ ਕੀ ਗੱਲ? ਮੈਂ ਤਾਂ ਐ ਸੀਗਾ ਵੀ ਬਾਹਰਲੇ ਮੁਲਕ ਦੇ ਵਿੱਚ ਪੂਰਾ ਐਨ ਘੈਂਟ ਮਾਹੌਲ ਹੋਊਗਾ, ਵੀ ਉੱਥੇ ਦੇ ਮੁਤਾਬਕ ਇੱਥੇ ਕਹਿੰਦਾ ਉਹ ਵੀ ਯਾਰ ਕਿੱਥੇ ਵਿੰਗਣਾ ਜੇ ਚ ਲਿਆ ਕੇ ਛੱਡਦਾ।
ਆ ਤੁਹਾਡੇ ਸਾਹਮਣੇ ਹੀ ਆ।
ਅੱਛਾ।
ਇਹ ਭਈਆਂ ਨੂੰ ਵੀ ਹਾਲ ਮਾੜਾ ਕੀਤਾ ਇਹਨੇ ਆਪਦਾ।
ਅੱਛਾ, ਕੀ ਕਹਿੰਦਾ ਇਹ ਉਰੇ ਆ ਕੇ?
ਇਹ ਕਹਿੰਦਾ ਬਸ ਮੈਂ ਤਾਂ ਜਾਣਾ ਨਹੀਂ ਉੱਥੇ, ਤਾਂ ਜੇਲ੍ਹ ਆ ਕਹਿੰਦਾ ਉੱਥੇ ਤਾਂ।
ਅੱਛਾ, ਜੇਲ੍ਹ ਮੰਨਦਾ ਉੱਥੇ ਪੈਦਾ ਹੋ ਕੇ ਵੀ ਉੱਥੇ ਨੂੰ ਜੇਲ੍ਹ ਮੰਨੀ ਜਾਂਦਾ।
ਜੇਲ੍ਹ ਮੰਨਦਾ।
ਠੀਕ ਹੈ, ਤੁਸੀਂ ਐਂ ਦੱਸੋ, ਚਲੋ।
ਹਾਂਜੀ।
ਕਿਵੇਂ ਆਹ ਚੀਜ਼ ਗੱਲਬਾਤ ਮਨ ਦੇ ਵਿੱਚ ਆ ਗਈ ਯਾਰ ਵੀ ਬੱਕਰੀਆਂ ਰੱਖਣੀਆਂ ਨੇਗੀਆਂ, ਕੰਮ ਕਾਰ ਤਾਂ ਚਲੋ
ਮੈਨੂੰ ਪਹਿਲਾਂ ਹੀ ਸ਼ੌਂਕ ਸੀਗਾ, ਮੈਨੂੰ ਪਹਿਲਾਂ ਤੋਂ ਹੀ ਸ਼ੌਂਕ ਆ।
ਕਦੋਂ ਕਦੋਂ?
ਜਿੱਦਾਂ ਪਹਿਲਾਂ ਸਾਡੇ ਨਾ ਵੱਡਿਆਂ ਦੀਆਂ ਰੱਖੀਆਂ ਹੁੰਦੀਆਂ ਸੀਗੀਆਂ। ਤੇ ਉਸ ਤੋਂ ਬਾਅਦ ਆਪਾਂ ਜਿੱਦਾਂ ਘਰ ਦੀ ਗਰੀਬੀ ਗੁਰਬੀ ਸੀ, ਤਾਂ ਕਰਕੇ ਅਸੀਂ ਵੇਚ ਬੂਚ ਦਿੱਤੀਆਂ ਤੇ ਸਾਨੂੰ ਬਾਹਰ ਬੂਰ ਚਲੇ ਗਏ। ਤੇ ਬਾਅਦ 'ਚ ਮਨ ਦੇ ਵਿੱਚ ਖੁਆਇਸ਼ ਸੀਗੀ ਵੀ ਜਾ ਕੇ ਦੁਬਾਰੇ ਇਹ ਕੰਮ ਕਰਨਾ ਕਿਸੇ ਟਾਈਮ।
ਕਰਨਾ।
ਹਾਂਜੀ।
ਹੁਣ ਰਹਿੰਦੇ ਤਾਂ ਬਾਹਰ ਹੀ ਹੋ ਫਿਰ?
ਤੇ ਰਹਿਣ ਵਾਲਾ ਕੰਮ ਛੇਤੀ ਖਤਮ ਹੋ ਜਾਊਗਾ।
ਕਿਉਂ?
ਬਸ ਇੱਥੇ ਹੀ ਪੱਕੇ ਆ ਜਾਣਾ ਆਪਾਂ।
ਪੱਕੇ?
ਹਾਂਜੀ, ਪੱਕੇ ਹੀ।
ਠੀਕ ਹੈ।
ਬਸ ਕੱਲੀ ਐਂਟਰੀ ਕਰਨ ਜਾਇਆ ਕਰਾਂਗੇ ਤੇ 6 ਮਹੀਨਿਆਂ ਬਾਅਦ ਤੇ ਆਪਾਂ ਰਵਾਂਗੇ ਇੱਥੇ ਹੀ ਹੁਣ।
ਰਵਾਂਗੇ ਇੱਥੇ।
ਹਾਂ।
ਇਹ ਗੱਲ ਬਹੁਤ ਵਧੀਆ ਭਾਈ, ਸਿੱਖਣ ਵਾਲੀ ਚੀਜ਼ ਵੀ ਹੈ ਵੀ ਪੱਕੇ ਜਾ ਕੇ ਤੇ ਕਿੱਲੇ ਨਾ ਕੱਢੋ, ਇੱਥੇ ਆ ਕੇ ਵੀ ਆਪਣੇ ਕਿੱਲੇ, ਆਪਣੇ ਪੈਰ ਆ ਜਿਹੜੇ ਉਹ ਜਮਾ ਕੇ ਰੱਖਣੇ ਚਾਹੀਦੇ ਨੇ ਨਾ।
ਹਾਂਜੀ।
ਤੁਸੀਂ ਐਂ ਦੱਸੋ, ਮੁੰਡਾ ਤੁਹਾਡਾ ਤਾਂ ਕਹਿੰਦੇ ਹੀ ਆ ਵੀ ਹਾਂ ਨਜ਼ਾਰੇ ਇੱਧਰ ਨੇ ਗੇ, ਤੁਸੀਂ ਕੀ ਕਹਿੰਦੇ ਹੋ, ਨਜ਼ਾਰਾ ਕਿੱਧਰ ਹੈ ਫਿਰ?
ਨਜ਼ਾਰਾ ਤਾਂ ਬਾਈ ਇੱਧਰ ਹੀ ਆ।
ਅੱਛਾ।
ਜਿਹੜੀ ਮਿੱਟੀ ਆਪਦੀ ਆ ਨਾ, ਉਹ ਆਪਦੀ ਮਿੱਟੀ ਹੀ ਆ।
ਠੀਕ ਹੈ।
ਹਾਂਜੀ।
ਤੇ ਅੱਜ ਆਪਾਂ ਜਾਨਵਰਾਂ ਦੀ ਗੱਲਬਾਤ ਕਰੀਏ ਵੀ ਬੱਕਰੀਆਂ ਕਿੰਨੀਆਂ ਕਰ ਲਈਆਂ ਨੇ। ਜਾਨਵਰ ਹੈ ਥੋੜੇ ਹੈਗੇ ਪਰ ਹੈ ਚੰਗੇ ਹੈਗੇ, ਮੈਂ ਆਪਦੇ ਵੱਲੋਂ ਕਹਿਣਾ ਗਾ ਬਾਈ।
ਹਾਂਜੀ।
ਇੱਕ ਤਾਂ ਹੁੰਦਾ ਨਾ ਵੀ ਕਿਸੇ ਨੇ ਕਿਹਾ ਵੀ ਸਾਡੇ ਜਾਨਵਰਾਂ ਨੂੰ ਚੰਗੇ ਕਹਿ, ਚੰਗੇ ਹੈਗੇ ਨੇ ਤਾਂ ਚੰਗੇ ਕਹਿ ਰਹੇ ਆਂਗੇ। ਠੀਕ ਹੈ, ਕੁੱਲ ਕਿੰਨੇ ਕੁ ਜਾਨਵਰ ਕਰ ਲਏ?
ਮੈਨੂੰ ਲੱਗਦਾ ਹੋਣਗੇ 35-40 ਦੇ ਨੇੜੇ।
35-40 ਦੇ ਨੇੜੇ।
ਹਾਂਜੀ।
ਫਿਰ ਕਿੰਨਾ ਕੁ ਟਾਰਗੇਟ ਰੱਖਿਆ ਹੋਇਆ ਹੈਗਾ?
ਉਹਦਾ ਆਪਾਂ ਟਾਰਗੇਟ ਤਾਂ ਕਾਫੀ ਵੱਡਾ ਵਾ ਜੀ।
ਕਿੰਨਾ ਕੁ?
ਹੈਗਾ ਵਾ ਜੀ 200 ਦਾ।
200 ਦਾ।
ਹਾਂਜੀ।
ਫਿਰ ਅੱਗੇ?
ਤੇ ਉਸ ਤੋਂ ਬਾਅਦ ਫਿਰ ਗਾਂਹ ਦੀ ਗਾਂਹ ਦੇਖਾਂਗੇ, ਜਿੱਦਾਂ ਹੁਣ ਬਾਹਰ ਫਾਰਮ ਬਣਾਵਾਂਗੇ ਆਪਾਂ, 1 ਕਿੱਲਾ ਵਗਲਾਂਗੇ ਉੱਧਰ ਖੇਤ ਦੇ ਵਿੱਚ।
ਠੀਕ ਹੈ।
ਤੇ ਫਿਰ ਉੱਥੇ ਸਾਰਾ ਸਿਸਟਮ ਉੱਥੇ ਲੈ ਜਾਣਾ ਹੌਲੀ ਹੌਲੀ ਆਪਾਂ ਕਰਕੇ।
ਠੀਕ ਹੈ।
ਹਾਂਜੀ।
ਲੈ ਬਾਈ, ਹੁਣ ਗੱਲਬਾਤ ਕਰ ਦੇਂਗੇ ਆਪਾਂ ਰਿਆਸਤ ਖਾਨ ਜੀ ਦੇ ਨਾਲ। ਇਹ ਭਾਜੀ ਸਾਹਿਬ ਕਿੰਨੀ ਕੁ ਮਦਦ ਕਰਦੇ ਨੇ ਤੁਹਾਡੀ ਖਾਨ ਸਾਹਿਬ?
ਸਾਰੀ ਇਹਨਾਂ ਦੀ ਦੇਣ ਆ ਜੀ।
ਅੱਛਾ।
ਸਾਰੀ ਇਹਨਾਂ ਦੀ ਦੇਣ ਆ।
ਇੱਥੇ ਫਿਰ ਜਿਹੜੇ ਬਾਹਰ ਉਰਾ ਪਰਾ ਵਪਾਰੀ ਆਉਂਦੇ ਨੇ, ਦੇਖਣ ਆਉਂਦੇ ਹੋਣਗੇ, ਤੁਹਾਡੀਆਂ ਵੀਡੀਓ ਵੀ ਅਪਲੋਡ ਹੋਈਆਂ ਹੋਈਆਂ ਨੇਗੀਆਂ।
ਹਾਂਜੀ।
ਕੀ ਕਹਿੰਦੇ ਆ ਫਿਰ ਆ ਕੇ?
ਬਸ ਕਹਿੰਦੇ ਜੀ, ਕਹਿਣਾ ਕੀ ਆ, ਬਸ ਬਈ ਕਿੱਧਰੋਂ ਆਇਆ, ਕਿੱਧਰੋਂ ਆਇਆ, ਮਨ ਬੜਾ ਖੁਸ਼ ਹੋਇਆ ਦੇਖ ਕੇ।
ਜਾਂ ਰੂਹ ਖੁਸ਼ ਹੁੰਦੀ ਹੈ ਜੀ ਜਾਨਵਰ ਦੇਖ ਕੇ ਵੀ?
ਬੰਦੇ ਦੇਖ ਕੇ ਕਹਿੰਦੇ ਵੀ ਭਾਈ ਕਿੱਥੋਂ ਲੈ ਕੇ ਆਂਦਾ, ਕਿਹੜੀ ਸੁਰੰਗ ਚੋਂ ਕੱਢ ਕੇ ਲੈ ਕੇ ਆਉਂਦੇ ਤੁਸੀਂ?
ਠੀਕ ਹੈ।
ਤੇ ਖਾਨ ਸਾਹਿਬ ਨੂੰ ਪੁੱਛੋ ਵੀ ਇਹ ਕਿੱਥੇ ਰੱਖਿਆ ਇਹਨਾਂ ਨੇ <laughs> ਖਾਨ।
ਠੀਕ ਹੈ।
ਹਾਂਜੀ।
ਲਓ ਆਜੋ, ਖਾਨ ਸਾਹਿਬ ਨਾਲ ਗੱਲ ਕਰਦੇ ਹਾਂ। ਬੇਟਾ ਬੋਲ ਲੂਗਾ?
ਬੋਲ ਲੈਂਦਾ ਥੋੜਾ ਥੋੜਾ।
ਹਾਂ ਬਾਈ, ਕਿਹੜੀ ਕਲਾਸ 'ਚ ਪੜ੍ਹਦੇ ਹੋ ਜੀ?
Third 'ਚ।
ਹੈਂ?
Third.
ਰਹਿੰਦੇ ਕਿੱਥੇ ਹੋ ਇੰਗਲੈਂਡ ਦੇ ਵਿੱਚ?
ਹੇਜ਼।
ਕੀ ਕਹਿੰਦੇ ਜੀ?
ਹੇਜ।
ਉਹ ਕੀ ਹੈ?
ਲੰਡਨ ਦੇ ਵਿੱਚ।
ਹੇਜ ਲੰਡਨ ਦੇ ਵਿੱਚ।
ਹੇਜ ਸਾਡਾ ਪਿੰਡ ਵੱਜਦਾ।
ਅੱਛਾ।
ਜਿੱਦਾਂ ਪਿੰਡ ਨੇ ਨਾ, ਸਾਡਾ ਉੱਥੇ ਹੇਜ, ਉਹਨੂੰ ਪਿੰਡ ਕਹਿੰਦੇ ਆ ਜਿੱਦਾਂ।
ਹੇਜ ਪਿੰਡ ਦੇ ਵਿੱਚ ਰਹਿੰਦੇ ਹੋ?
ਉਹ ਨਾਮ ਆ, ਹਾਂਜੀ।
ਇੱਧਰ ਆ ਕੇ ਮਨ ਲੱਗ ਗਿਆ ਪੂਰਾ? ਇੱਥੇ ਹੀ ਰਹਿਣਾ ਗਾ?
ਹਾਂਜੀ, ਹਾਂਜੀ ਬੋਲਿਆ ਕਰੋ।
ਇੰਗਲਿਸ਼ ਦੇ ਪੂਰੇ ਵਰਡ ਕੱਢ ਦੇਗਾ? ਮਾੜਾ ਪੁੱਛੋ ਕੋਈ ਇੰਗਲਿਸ਼ ਚ ਤੋਂ।
You like here?
Yes.
You stay here?
Yes.
No going England?
No.
Okay.
ਕੀ ਕਹਿੰਦੇ ਵੀ ਇੰਗਲੈਂਡ ਨਹੀਂ ਜਾਣਾ?
ਕਹਿੰਦਾ ਇੰਗਲੈਂਡ ਨਹੀਂ ਜਾਣਾ, ਇੱਥੇ ਹੀ ਰਹਿਣਾ।
ਠੀਕ ਹੈ।
ਇੱਥੇ ਸਟੇ ਕਰਨੀ ਕਹਿੰਦਾ।
ਇੱਥੇ ਸਟੇ ਕਰਨੀ ਆ, ਠੀਕ ਹੈ। ਆਓ ਜੀ ਖਾਨ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ, ਆਦਾਬ।
ਸਤਿ ਸ੍ਰੀ ਅਕਾਲ, ਆਦਾਬ ਜੀ।
ਉਹ ਠੀਕ ਠਾਕ ਹੋਗੇ?
ਮਾਸ਼ਾਅੱਲਾ।
ਪਹਿਲਾਂ ਇਹ ਦੱਸੋ, ਅੱਜ ਆਪਾਂ ਤੁਸੀਂ ਕਿੰਨੇ ਕੁ ਸਮੇਂ ਤੋਂ ਬਾਈ ਜੀ ਨੂੰ ਜਾਨਵਰ ਪ੍ਰੋਵਾਈਡ ਕਰਵਾ ਰਹੇ ਹੋਗੇ?
ਮੈਨੂੰ ਤਕਰੀਬਨ 3, 3.5 ਮਹੀਨੇ ਹੋ ਗਏ ਬਾਈ ਨੂੰ ਆਪਣੇ ਕੰਟੈਕਟ ਦੇ ਵਿੱਚ ਆਇਆ ਨੂੰ। ਬਾਈ ਜੀ ਦਾ ਜਿਵੇਂ ਜਵਾਬ ਦਿੰਦਾ ਬਾਈ ਦੀ ਗੱਲ ਦਾ, ਦੇਖੋ ਬੱਕਰੀ ਖਰੀਦ ਕਰਵਾਉਣੀ ਹਰੇਕ ਵਪਾਰੀ ਦੇ ਵੱਸ ਦਾ ਕੰਮ ਨਹੀਂ ਹੁੰਦਾ। ਇਹ ਨਹੀਂ ਕਿ ਬੰਦੇ ਨੇ ਲੱਖ 2 ਲੱਖ ਰੁਪਏ ਜੇਬ ਚ ਪਾ ਕੇ ਚਲਿਆ ਗਿਆ ਜੀ, ਜਾ ਕੇ ਬੱਕਰੀਆਂ ਲੈ ਆਂਦੀਆਂ। ਉਹ ਕੰਮ ਹੁੰਦਾ ਫੇਲ ਹੋਣ ਦੀ ਨਿਸ਼ਾਨੀ।
ਠੀਕ ਹੈ।
ਜਿਹੜੇ ਬੰਦੇ ਨੇ ਮੰਡੀਆਂ ਦੇ ਵਿੱਚ ਧੱਕੇ ਖਾਦੇ ਹੋਏ ਆ, ਅਸੀਂ 4-4 5-5 ਲੱਖ ਰੁਪਿਆ, 10-10 ਲੱਖ ਰੁਪਿਆ ਲੈ ਕੇ ਮੰਡੀਆਂ ਦੇ ਵਿੱਚ ਧੱਕੇ ਖਾਦੇ ਹੋਏ ਆ। ਪਤਾ ਹੀ ਨਹੀਂ ਕਿੰਨਾ ਮਾਲ ਖਰੀਦਿਆ, ਆਲ ਇੰਡੀਆ ਦੇ ਵਿੱਚ ਆਪਾਂ ਲੋਡ ਕਰਵਾਇਆ। ਘੱਟ ਤਜਰਬਾ ਤਾਂ ਨਹੀਂ ਹੋ ਸਕਦਾ। ਪਤਾ ਨਹੀਂ ਕਿ ਤੁਸੀਂ ਚਲੋ ਵੀਡੀਓ ਤਾਂ ਚੱਲਦੀ ਰਹਿੰਦੀ ਆ ਆਮ, ਤੁਸੀਂ ਤਾਂ ਦੇਖਦੇ ਰਹਿੰਦੇ ਆ ਅਸੀਂ ਕਿੰਨਾ ਮੰਡੀ ਦੇ ਵਿੱਚ ਸਭ ਤੋਂ ਵੱਧ ਖਰੀਦਦਾਰੀ ਆਪ ਕਰੀਦੀ ਆ। ਜੰਗਲ ਵਿੱਚੋਂ ਵੀ ਮਾਲ ਖਰੀਦ ਕੇ ਲਿਆਈਦਾ।
ਠੀਕ ਹੈ ਜੀ।
ਇੰਡੀਆ ਦੇ ਕੋਈ ਇਹੋ ਜਿਹਾ ਕੋਨਾ ਹੋਊਗਾ ਮੇਰੇ ਸ਼ਾਇਦ ਹੀ ਜਿੱਥੇ ਆਪਾਂ ਨਾ ਮਾਲ ਭੇਜਿਆ ਹੋਊਗਾ।
ਜੀ।
ਬਾਏ ਟ੍ਰੇਨ ਤਾਂ ਮਾਲ ਜਾਂਦਾ ਹੀ ਜਾਂਦਾ ਟ੍ਰੇਨ ਤੇ ਮਾਲ ਆਪਣਾ। ਬਾਕੀ ਗੱਡੀਆਂ 100-100 ਪਸ਼ੂ ਦੇ ਨਗ ਲੋਡ ਕਰਵਾਉਣਾ, 10-10 20-20 ਨਗਾਂ ਦੀਆਂ, ਜਿਵੇਂ ਯੂਪੀ ਹੋਇਆ ਆਮ, ਜਿਹੜੇ ਯੂਪੀ ਦਾ ਨੇੜੇ ਹੀ ਹੋ ਗਿਆ, ਦਿੱਲੀ ਯੂਪੀ, ਇਹਨੂੰ ਅਸੀਂ ਨੇੜੇ ਹੀ ਮੰਨਦੇ ਹਾਂ, ਹਿਮਾਚਲ, ਜੰਮੂ। ਮੈਂ ਤੁਹਾਡੀ ਗੱਲ ਦੇ ਫੇਰ ਉੱਥੇ ਹੀ ਮੈਂ ਆਉਣਾ ਵੀ ਕਹਿਣ ਦਾ ਮਕਸਦ ਆ ਤਜਰਬਾ ਜਿਹੜਾ ਹੁੰਦਾ ਧੱਕੇ ਖਾ ਕੇ ਅਕਲ ਆਉਂਦੀ ਹੈ ਬੰਦੇ ਨੂੰ, ਬਦਾਮ ਖਾ ਕੇ ਜੇ ਹੁਣ ਕਹਦੇ 1 2 4 5 ਬੱਕਰੀਆਂ ਵੇਚ ਕੇ, 10 ਬੱਕਰੀਆਂ 20 ਵੇਚ ਕੇ, 50 ਵੇਚ ਕੇ ਵਪਾਰੀ ਬਣ ਗਏ, ਐ ਨਹੀਂ ਵਪਾਰੀ ਬਣਦਾ ਨਾ।
ਬਦਾਮ ਖਾ ਕੇ ਨਹੀਂ ਆਉਂਦੀ।
ਤਜਰਬਾ ਹੁੰਦਾ ਕਿ ਮਾਲ ਬੰਦੇ ਨੂੰ ਫਾਰਮ 'ਚ ਕਿਹੋ ਜਿਹਾ ਪਵਾ ਕੇ ਦੇਣਾ। ਬਹੁਤ ਕਹਿਣਗੇ ਜੀ ਇਹ ਐਂ ਪਵਾ ਕੇ ਦਿੰਦੇ, ਐਂ ਪਵਾ ਕੇ ਦਿੰਦੇ। ਆਪਣਾ ਬੈਠ ਕੇ 10 ਮਿੰਟ ਸਮਝੋ, ਧੱਕੇ ਖਾਓ, ਇੱਥੋਂ ਤੱਕ ਪਹੁੰਚੋ। ਜਿੰਨਾ ਅਸੀਂ ਮਾਲ ਖਰੀਦਿਆ, ਅਸੀਂ ਧੱਕੇ ਖਾਦੇ, ਓਨੇ ਧੱਕੇ ਖਾ ਕੇ ਤਾਂ ਸਾਡੇ ਤੱਕ ਬਰਾਬਰ ਤੁਸੀਂ ਪਹੁੰਚੋਗੇ।
ਸਹੀ ਗੱਲ ਹੈ।
ਮਾਲ ਖਰੀਦ ਕਰਵਾਉਣਾ ਹਰੇਕ ਦੇ ਵੱਸ ਦਾ ਕੰਮ ਨਹੀਂ ਹੁੰਦਾ ਬਾਈ
ਜੀ। ਹੁਣ ਲਗਭਗ ਇਹ ਭਾਈ ਸਾਹਿਬ ਕਹਿੰਦੇ ਵੀ ਆਪਾਂ 200 ਦੇ ਕਰੀਬ ਨਗ ਆ ਜਿਹੜਾ ਉਹ ਲੈਣਾ, ਫਿਰ ਇਹ ਤੁਸੀਂ ਪ੍ਰੋਵਾਈਡ ਕਰਾਉਣਾ ਸਾਰਾ?
ਹਾਂਜੀ, ਪ੍ਰੋਵਾਈਡ ਕਰਾਵਾਂਗੇ।
ਠੀਕ ਹੈ। ਕਿਸ ਕਿਸ ਤਰ੍ਹਾਂ ਦੇ ਨਗ, ਮਤਲਬ ਕੀ ਕਿਵੇਂ ਜੋ ਵੀ ਹੈਗਾ ਗਾ, ਵੀ ਇੱਥੋਂ ਜੇ ਕੋਈ ਆ ਜਾਏ ਉਹਨੂੰ ਦਿਓਗੇ ਵੀ ਕੁਛ?
ਹਾਂਜੀ, ਦਵਾਂਗੇ ਦਵਾਂਗੇ ਤਰਸੇਮ ਜੀ। ਮੈਂ ਥੋੜੀ ਜਿਹੀ ਗੱਲ ਤੁਹਾਡੀ ਰੋਕ ਕੇ ਇੱਕ ਗੱਲ ਕਹਿਣਾ। ਬਹੁਤ ਬੰਦੇ ਕਹਿਣਗੇ ਬੱਕਰੀਆਂ ਦੇ ਕੰਮ ਦੇ ਵਿੱਚ ਫਾਇਦਾ ਨਹੀਂ ਹੈਗਾ।
ਠੀਕ ਹੈ।
ਉਹਨਾਂ ਦੀ ਗੱਲ ਸਹੀ ਹੈ, ਕਿਉਂਕਿ ਉਹਨਾਂ ਨੇ ਆਪ ਦੇ ਹਿਸਾਬ ਨਾਲ, ਨਜ਼ਰੀਏ ਦੇ ਨਾਲ, ਆਪ ਦੇ ਹਿਸਾਬ ਨਾਲ ਕੰਮ ਨੂੰ ਤੋਰਿਆ।
ਉਹ ਕਿਵੇਂ ਕਹਿੰਦੇ ਨੇਗੇ?
ਉਹ ਕਹਿੰਦੇ ਜਿਵੇਂ ਮੰਨ ਕੇ ਚੱਲ ਉਹ ਜਿਹੜੇ ਲੱਖ ਡੇਢ 2 ਲੱਖ ਰੁਪਏ ਪਾ ਕੇ ਚਲੇ ਗਏ, ਜਾ ਕੇ ਉੱਥੋਂ ਉਹ ਫੜ ਲਈ, ਆਹ ਵੀ ਫੜ ਲਈ, ਆਹ ਵੀ ਫੜ ਲਈ। ਰੁੱਤ ਦੇ ਹਿਸਾਬ ਨਾਲ ਅੱਜ ਮੇਰੇ ਕੋਲ ਆਏ ਬੰਦੇ ਆਪਣੇ, ਸਮਝ ਲਓ ਐਮਐਲਏ ਦੇ ਕਲੋਜ਼ ਸੀ ਬੰਦੇ, 10 ਬੱਕਰੀਆਂ ਲੈਣੀਆਂ ਜੀ। ਕਹਿੰਦੇ ਗੱਭਣਾਂ ਦੇ ਦਿਓ। ਆਹ ਰੁੱਤ ਦੇ ਵਿੱਚ ਗੱਭਣ ਬੱਕਰੀ ਲੈਣ ਦਾ ਫਾਇਦਾ ਨਹੀਂ ਹੈਗਾ 3 3.5 ਮਹੀਨੇ ਦੀ।
3 3.5।
ਕਿਉਂ? ਉਹ ਸੂ ਕਿਹੜੀ ਰੁੱਤ ਦੇ ਵਿੱਚ? ਦੇਖੋ ਤਾਂ ਸਹੀ।
ਮੱਛਰ ਚ।
ਜਦੋਂ ਉਹਨਾਂ ਨੂੰ ਆਹ ਗੱਲ ਦੱਸੀ, ਉਹ ਘੱਟੋ ਘੱਟ 2 ਫੁੱਟ ਪਿੱਛੇ ਹਟ ਗਏ।
ਠੀਕ ਹੈ।
ਵੀ ਉਹ ਕਹਿੰਦੇ ਯਾਰ ਆਹ ਗੱਲ ਤਾਂ ਸਾਡੇ ਦਿਮਾਗ 'ਚ ਹੀ ਹੈ ਨਹੀਂ ਸੀ, ਖਾਨ ਸਾਹਿਬ ਤੁਹਾਨੂੰ ਮਿਲਣ ਨਾਲ ਹੀ ਸਾਨੂੰ ਇਹ ਫਾਇਦਾ ਹੋ ਗਿਆ।
ਠੀਕ ਹੈ।
ਮਤਲਬ ਇਹ ਤੁਸੀਂ ਆਪ ਸੋਚ ਕੇ ਦੇਖੋ, ਮੱਛਰ ਦੇ ਵਿੱਚ ਬੱਕਰੀ ਸੂਗੀ, ਫੇਲ ਕੰਮ ਹੋਇਆ ਲਿਆ ਅੱਜ।
ਸਹੀ ਗੱਲ।
ਕਿਉਂਕਿ ਨਵੇਂ ਬੰਦੇ ਤੋਂ ਨਹੀਂ ਸਮਝਣੇ, ਪੁਰਾਣਾ ਬੰਦਾ ਜਦੋਂ ਮਰਜ਼ੀ ਲਈ ਜਾਵੇ ਬੱਕਰੀ, ਜਦੋਂ ਮਰਜ਼ੀ ਸਵਾਈ ਜਾਵੇ, ਪੁਰਾਣਾ ਬੰਦਾ ਜਿਹੜਾ ਕਾਰੀਗਰ। ਜਦ ਤਕੜੇ ਤਕੜੇ ਕਾਰੀਗਰ ਰੁੱਤ ਦੇ ਹਿਸਾਬ ਨਾਲ ਫੇਲ ਹੋ ਜਾਂਦੇ ਆ, ਤਾਂ ਨਵਾਂ ਬੰਦਾ ਤਾਂ ਫੇਲ ਹੋਇਆ ਹੀ ਦਾ।
ਸਹੀ ਗੱਲ।
ਮਤਲਬ ਬੱਕਰੀ ਪਾਲਣ ਦੇ ਕਿੱਤੇ ਦੇ ਵਿੱਚ ਫਾਇਦਾ ਹੈ, 100% ਫਾਇਦਾ ਹੈ, ਪਰ ਸਮਝ ਕੇ ਮਾਲ ਪਾਓ, ਸਾਡੇ ਨਾਲ ਆ ਕੇ ਡਿਸਕਸ ਕਰੋ, ਡਿਬੇਟ ਕਰੋ ਆ ਕੇ ਭਾਵੇਂ।
ਠੀਕ ਹੈ।
ਉਹਨਾਂ ਨੂੰ ਸਮਝਾਵਾਂਗੇ ਬੱਕਰੀ ਪਾਲਣ ਦੇ ਕਿੱਤੇ ਦੇ ਵਿੱਚ ਕਿਵੇਂ ਫਾਇਦਾ ਹੈ।
ਠੀਕ ਹੈ।
ਠੀਕ ਹੈ ਨਾ ਜੀ? ਬਾਕੀ ਹਾਂਜੀ।
ਇੱਥੋਂ ਕੁਝ ਵੇਚਿਆ ਵੀ ਹੈਗਾ ਪਹਿਲਾਂ?
ਇੱਥੋਂ ਹੁਣ ਘੱਟੋ ਘੱਟ ਉਹ ਬੱਕਰਾ ਜਾ ਰਿਹਾ ਮੇਵਾਤ ਦੇ ਵਿੱਚ ਦਿਲਾਵਰ ਬਾਈ ਕੋਲ।
ਠੀਕ ਹੈ।
ਮਾਸ਼ਾਅੱਲਾ, ਇਹਦੇ ਨਾਲ ਦਾ ਇੱਕ ਹੋਰ ਡੱਬਾ ਬੱਕਰਾ ਜੋੜੀ। ਹੋਰ ਕੁਛ ਇੱਥੋਂ ਮਾਲ ਹੋਰ ਮੈਨੂੰ ਪਸੰਦ ਆਇਆ, ਤੁਹਾਨੂੰ ਮੈਂ ਮਾਲ ਵੀ ਦਿਖਾਊਂਗਾ। ਤੁਹਾਡੀ ਗੱਲ ਜਿਵੇਂ ਵੀ ਉਹ ਮਾਲ ਮੇਰੇ ਪਸੰਦ ਆਇਆ, ਉਹ ਮੈਂ ਜੰਮੂ ਦੇ ਵਿੱਚ ਦੋ ਪੱਠਾਂ ਭੇਜਣੀਆਂ, ਦੋ ਪੱਠਾਂ ਮੇਰੀਆਂ ਜਾ ਰਹੀਆਂ ਪ੍ਰਯਾਗਰਾਜ ਦੇ ਵਿੱਚ ਜਾ ਰਹੀਆਂ, ਇੱਕ ਬੱਕਰਾ ਮੇਰਾ ਜਾ ਰਿਹਾ ਮਹਾਰਾਸ਼ਟਰ ਦੇ ਵਿੱਚ ਜਾ ਰਿਹਾ। ਮਤਲਬ ਇਹ ਫਾਰਮ ਦੇ ਵਿੱਚੋਂ ਵੀ ਮੈਂ ਮਾਲ ਆਲ ਇੰਡੀਆ ਦੇ ਵਿੱਚ ਪ੍ਰੋਵਾਈਡ ਕਰਾ ਰਿਹਾ।
ਠੀਕ ਹੈ।
ਇਹ ਨਹੀਂ ਕਿ ਹਾਂ ਵੀ ਆਪਦੇ ਫਾਰਮ 'ਚ ਹੀ ਵੇਚਣਾ ਮੈਂ।
ਕੀ ਕੀ ਪ੍ਰੋਵਾਈਡ ਹੋਊਗਾ ਫਿਰ?
ਇਹਦੇ ਵਿੱਚ ਦੇਖੋ, ਮੰਨ ਕੇ ਚੱਲ ਜੇ ਕਿਸੇ ਨੇ ਪੱਠ ਲੈਣੀ ਹੈ ਪੱਠ, ਬੱਕਰਾ ਲੈਣਾ ਬੱਕਰਾ, ਜਿਵੇਂ ਸੂਈ ਹੋਈ ਬੱਕਰੀ ਲੈਣੀ ਆ, ਵੀ ਅਗਲੇ ਨੂੰ ਐ ਨਹੀਂ ਕਿ ਐਂ ਚੱਕ ਕੇ ਬੱਕਰੀ ਦੇ ਦੇਣੀ। ਮਤਲਬ ਕੋਈ ਨਵਾਂ ਫਾਰਮ ਆਪਣੇ ਕੋਲ ਖੋਲ੍ਹਣ ਵਾਲਾ ਆ ਗਿਆ, ਉਹਨੂੰ ਪਹਿਲਾਂ ਸਮਝਾਉਣਾ, ਸਮਝਾ ਕੇ ਤਾਂ ਕਿ ਕੰਮ ਸਾਫ਼ ਰਹੇ। ਕੋਈ ਆਪਾਂ ਨੂੰ ਐਂ ਵੀ ਆ ਕੇ ਫੜ ਨਾ ਲਵੇ, ਕਹਿ ਦੇਵੇ ਬਾਈ ਜੀ ਤੁਸੀਂ ਆਹ ਕੰਮ ਕਰਾ ਕੇ ਦਿੱਤਾ ਸੀ। ਬਿਲਕੁਲ ਅਸੀਂ ਸੋਚ ਸਮਝ ਕੇ ਡਰ ਕੇ ਕੰਮ ਕਰਦੇ ਹਾਂ। ਵੀ ਅੱਜ ਕੱਲ ਫਰਾਡ ਜ਼ਿਆਦਾ ਹੋ ਰਿਹਾ, ਵੀ ਚਲੋ ਕਹਿੰਦਾ ਨਹੀਂ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਮਤਲਬ ਬਹੁਤ ਸੋਚ ਸਮਝ ਕੇ ਕੰਮ ਕਰੋ ਬੱਕਰੀ ਪਾਲਣ ਦਾ।
ਕਿਉਂਕਿ ਸਾਡੇ ਨਾਲ ਆਲਰੇਡੀ ਪਹਿਲਾਂ ਹੋਇਆ ਵਾ।
ਹੋਇਆ ਹੋਇਆ ਸਾਡਾ ਜਿਵੇਂ ਹਾਂ।
ਸਾਨੂੰ ਕਿਸੇ ਬੰਦੇ ਨੇ ਗਲਤ ਬੱਕਰੀਆਂ ਦੇ ਦਿੱਤੀਆਂ ਸੀ।
ਹਾਂ, ਨਵੇਂ
ਅਣਜਾਣ ਸਮਝ ਕੇ ਨਾ। ਸਾਨੂੰ ਜਿੱਦਾਂ ਵੀ ਉਹਨਾਂ ਕੋਲ ਵੀ ਇਹਨਾਂ ਨੂੰ ਕੀ ਪਤਾ ਲੱਗਦਾ।
ਵੀ ਚੇਪ ਦੋ।
ਜਿੱਦਣ ਇਹਨਾਂ ਕੋਲ ਆਇਆ ਮੈਂ, ਉਹ ਪੰਜ ਬੱਕਰੀਆਂ ਇਹਨਾਂ ਕੋਲ ਸੀ। ਕਹਿੰਦੇ ਐਂ ਕਰਕੇ ਮੈਨੂੰ ਨਹੀਂ, ਮੈਂ ਕਿਹਾ ਇਹਦੇ ਵੱਧ ਇਹਨਾਂ ਕੋਲ ਜਾਨਵਰ ਵੱਧ ਹੋਣਗੇ। ਜਿੱਦਣ ਮੈਂ ਇੱਥੇ ਨਾ ਮਾਲ ਲੈ ਕੇ ਆਏ, ਕਹਿੰਦੇ ਜੀ ਸਾਡਾ ਟਾਰਗੇਟ 100 ਦਾ। ਮੈਂ ਕਿਹਾ ਨਹੀਂ ਜੀ, 100 ਬੱਕਰੀਆਂ ਨਹੀਂ ਪਾਉਣੀਆਂ, ਤੁਸੀਂ ਸਿਰਫ 50 ਪਾਉਣੀਆਂ। ਔਰ 50 ਕਿਹੋ ਜਿਹੀਆਂ ਪਾਉਣਾ ਉਹ ਦਿਖਾਉਂਦੇ ਆ ਪਹਿਲਾਂ, ਆਜੋ।
ਆਇਓ ਆਜੋ, ਨਾਲ ਦੇ ਨਾਲ ਬਾਹਰ ਹੀ ਕੱਢ ਲਓ।
ਹਾਂ, ਬਾਹਰ ਹੀ ਕੱਢਾਂਗੇ, ਸਾਰਾ ਮਾਲ ਬਾਹਰ ਕੱਢ ਤੁਹਾਨੂੰ ਦਿਖਾਉਣਾ ਜੀ। ਆਹ ਦੇਖੋ ਜੀ ਪੱਠਾਂ, ਘੱਟੋ ਘੱਟ 17 17, 18 18 ਇੰਚ ਕੰਨ ਵਾਲੀਆਂ ਪੱਠਾਂ ਜੀ, ਦੇਖੋ।
ਕਿੰਨੇ ਕਿੰਨੇ ਮਹੀਨੇ ਦੀਆਂ?
ਇਹ ਜੀ ਖੀਰੀਆਂ ਪੱਠਾਂ ਦੇਖੋ।
ਰੁਪਈਏ ਹੀ ਵਾਹਵਾ ਲੱਗੇ ਹੋਣੇ ਬਾਈ ਜਿਸ ਹਿਸਾਬ ਨਾਲ ਪੱਠਾਂ ਨੇ ਫਿਰ।
ਦੇਖੋ ਜੀ, ਪੈਸੇ ਮੈਂ ਮੰਨਦਾ ਵੀ ਪੈਸੇ ਲਾਓ, ਪੈਸੇ ਜ਼ਿਆਦਾ ਨਾ ਲਾਓ, ਵਾਜਿਬ ਰੇਟ ਲਾਓ।
ਠੀਕ ਹੈ।
ਪਾਉਣ ਨੂੰ ਤਾਂ ਆਪਾਂ ਵੱਧ ਪੈਸੇ ਪਾ ਕੇ ਤੁਸੀਂ 10 ਲੱਖ ਤੁਹਾਡੇ ਕੋਲ ਹੋਊਗਾ, ਜਿੱਥੋਂ ਮਰਜ਼ੀ ਮਾਲ ਲਿਆਉਂਗੇ, ਮਹਿੰਗਾ ਤੇ ਜਿੱਥੋਂ ਮਰਜ਼ੀ ਲਿਆਉਂਗੇ, ਲੈਣੀਆਂ ਵਾਜਿਬ ਰੇਟ। ਇਹਨਾਂ ਦੇ ਫਾਰਮ ਜਿੱਦਣ ਪੱਠਾਂ ਆਈਆਂ, ਇਹਨਾਂ ਨੂੰ 10 11,000 ਵੀ ਨਫਾ ਮਿਲਦਾ ਜੀ ਪੱਠਾਂ ਦਾ ਆਉਣ ਸਾਰ ਫਾਰਮ ਦੇ ਵਿੱਚ।
ਠੀਕ ਹੈ।
ਚੀਜ਼ ਉਹ ਆ ਜਦੋਂ ਆਪਾਂ ਨੂੰ ਤੁਰੰਤ ਨਫਾ ਮਿਲੇ ਤਾਂ ਪਤਾ ਲੱਗੂ ਆਪਾਂ ਨੂੰ ਚੀਜ਼ ਮਹਿੰਗੀ ਹੈ ਜਾਂ ਸਸਤੀ ਆ। ਇਹਨੂੰ ਮੈਂ ਕਹਿ ਦੇਣਾ ਲੱਖ ਦੀ ਆ, ਨਫਾ ਮਿਲਣਾ ਚਾਹੀਦਾ। ਇਹਨਾਂ ਨੂੰ ਖੁਦ ਪੁੱਛੋ ਵੀ ਇਹਨਾਂ ਪੱਠਾਂ ਦੇ, ਦੋ ਪੱਠਾਂ ਲੈ ਕੇ ਆਇਆ ਮੈਂ। ਇਹ ਆਪਾਂ ਨੂੰ ਸਦੀਕ ਨੇ ਵਿੱਚ ਹੋ ਕੇ ਸੌਦਾ ਕਰਾਇਆ ਸੀ ਆਪਣਾ ਹੀ।
ਠੀਕ ਹੈ ਜੀ।
ਚਾਚੇ ਸਦੀਕ ਨੇ, ਦੇਖੋ ਲਾਈਵ ਸੌਦਾ ਹੋਇਆ ਬਿਲਕੁਲ।
ਦੋਏ ਇਹ ਆਈਆਂ ਸੀ?
ਹਾਂ, ਦੋ ਪੱਠਾਂ ਆਈਆਂ। ਤੁਸੀਂ ਦੇਖੋ ਮਾੜਾ ਜਿਹਾ ਪੱਠਾਂ ਦੀ ਲੁੱਕ ਦੇਖੋ, ਖੀਰੀਆਂ ਖੀਰੀਆਂ ਪੱਠਾਂ।
ਖੀਰੀਆਂ ਨੇ।
ਜਦ ਹੁਣ ਇਹੋ ਜਿਹਾ ਮਾਲ ਆਪਾਂ ਵਾਜਬ ਰੇਟ ਅਗਲੇ ਨੂੰ ਪਾ ਕੇ ਦੇਵਾਂਗੇ, ਕਿਵੇਂ ਬੰਦਾ ਫੇਲ ਹੋ ਜੂ?
ਸਹੀ ਗੱਲ।
ਦੋ ਪੱਠਾਂ ਦੇਖ ਲਈਆਂ ਨਾ ਖੀਰੀਆਂ ਜੀ। ਆ ਤੁਹਾਨੂੰ ਹੋਰ ਦਿਖਾਉਣਾ ਮਾਲ।
ਹਾਈਟ ਵੀ ਮੈਨੂੰ ਲੱਗਦਾ 35 35 ਇੰਚ ਤਾਂ ਹੋਏਗੀ।
35 36, 35 36 ਹੈਗੀ ਆ।
ਹੋਏਗੀ ਨਾ।
ਆ ਹੁਣ ਤੁਹਾਨੂੰ ਮੈਂ ਦਿਖਾਉਣਾ ਮੇਲੇ ਦੇ ਵਿੱਚੋਂ ਪੱਠ। ਅਸੀਂ ਲੈ ਤਾਂ ਲਈ ਆ 30,000 ਦੀ ਪੱਠ, ਮੈਂ ਤੁਹਾਨੂੰ ਕਿਉਂ ਕਹਾਂ ਜੀ।
ਠੀਕ ਹੈ।
ਇਹ ਹੁਣ ਆਪ ਦੇ ਮੂੰਹੋਂ ਬੰਦੇ ਨੇ ਮੈਂ ਤੈਨੂੰ 8-9 ਮਹੀਨੇ ਦੀ, 8 ਕੁ ਮਹੀਨੇ ਦੀ ਕਹਿਣਾ, ਉਹ ਬੰਦੇ ਨੇ ਤੁਹਾਨੂੰ ਹਕੀਕਤ ਗੱਲ ਦੱਸਾਂ, ਆ ਪੁੱਛ ਲਓ, 5 ਮਹੀਨੇ ਦੀ ਕਹਿ ਕੇ ਦਿੱਤੀ ਸਾਨੂੰ।
ਲਾਤੇ ਤੇ 30। ਉਹਨੇ ਪੰਜ ਕਹੀ ਆ।
ਆ ਦੇਖੋ ਪੱਠ ਕਿਹੇ ਜੀ।
ਸਹੀ ਗੱਲ ਆ।
ਹੁਣ ਇਹੋ ਜਿਹੀਆਂ ਪੱਠਾਂ ਮਹਾਰਾਸ਼ਟਰ ਦੇ ਵਿੱਚ 50,000, 55,000, 60,000, ਮਤਲਬ ਬਰੀਡ।
ਠੀਕ। ਬਹੁਤ ਬੰਦੇ ਕਹਿਣਗੇ, ਇੱਕ ਹੋਰ ਵੀ ਕਮੈਂਟ ਆਉਂਦੇ ਹੁੰਦੇ ਆ, ਮੈਂ ਇਹ ਚੀਜ਼ਾਂ ਪੜ੍ਹਦਾ ਰਹਿੰਦਾ ਥੋੜ੍ਹੀਆਂ ਜਿਹੀਆਂ, ਵੀ ਕਹਿਣਗੇ ਜੀ ਇਹ ਤੋਂ ਨਫਾ ਨਹੀਂ ਲੈ ਸਕਦੇ ਤੁਸੀਂ। ਅਸਲ ਨਫਾ ਪਤਾ ਕੀ ਆ? ਅਗਰ ਤੁਸੀਂ ਬਰੀਡ ਸਾਂਭ ਲਈ ਇਹ ਬੀਟਲ, ਦੇਖੋ ਇੱਧਰ, ਆਹ ਬਰੀਡਾਂ ਸਾਂਭ ਲਈਆਂ ਤੁਸੀਂ, ਤੁਹਾਡੀ ਕਮਾਈ ਹੈ ਜੀ। ਆਉਣ ਵਾਲੇ ਸਮੇਂ 'ਚ ਇਹ ਪੱਠਾਂ ਤੁਹਾਨੂੰ ਮਿਲਣੀਆਂ ਨਹੀਂ ਜੀ।
ਉਹ ਕਿਉਂ?
ਹਕੀਕਤ ਜਦ ਹੈ ਹੀ ਨਹੀਂ ਆਪਣੇ। ਤੁਸੀਂ ਦੇਖਿਆ 43 43 ਇੰਚ ਹਾਈਟ ਦੀਆਂ ਬੱਕਰੀਆਂ ਮੈਂ ਆਪਦੀ ਅੱਖੀਂ ਦੇਖੀਆਂ ਹੋਈਆਂ ਜੀ।
43 ਇੰਚ ਦੀਆਂ?
ਹਾਂਜੀ।
ਕਿੰਨਾ ਸਮਾਂ ਪਹਿਲਾਂ?
ਇਹ ਸਮਝ ਲਓ ਘੱਟੋ ਘੱਟ ਮੈਨੂੰ ਕੰਮ ਕਰਦੇ ਨੂੰ 16 ਕੁ ਸਾਲ ਹੋ ਗਏ ਜੀ। ਵੈਸੇ ਤਾਂ ਬਹੁਤ ਟਾਈਮ ਆਪਦੇ ਕੋਲ ਬੱਕਰੀਆਂ ਸੀ, ਆਪਦੇ ਖਾਨਦਾਨ ਦੇ ਵਿੱਚ ਬਹੁਤ ਚੰਗਾ ਮਾਲ ਸੀ, 6-6 ਲੀਟਰ ਦੁੱਧ ਵਾਲੀਆਂ। ਪਰ ਜਿਹੜੀਆਂ ਬੱਕਰੀਆਂ ਅੱਗੇ ਤੁੰਗ ਵਾਲੀ ਮੰਡੀ ਜਾਂਦੇ ਜਾਂ ਹੋਰ ਮੰਡੀਆਂ ਜਾਂਦੇ ਹੁੰਦੇ ਸੀ, ਹਰੇਕ ਤੰਬੂ ਦੇ ਵਿੱਚ ਲੰਮੇ ਲੰਮੇ ਕੰਨਾਂ ਵਾਲੀ ਪੱਠ ਹੁੰਦੀ ਸੀ ਕਿ ਨਹੀਂ? ਤੁਸੀਂ ਆਪ ਇਮਾਨਦਾਰੀ ਨਾਲ ਦੱਸੋ ਵੀ ਇਹੋ ਜਿਹੀਆਂ ਪੱਠਾਂ ਹੈਗੀਆਂ ਜਾਂ ਨਹੀਂ ਹੈਗੀਆਂ ਹਰੇਕ ਤੰਬੂ 'ਚ?
ਹੁਣ ਤਾਂ ਬਹੁਤ ਮੁਸ਼ਕਲ ਹੈ।
ਜੇ ਇਹ ਪੱਠ ਇੱਕ ਵੀ ਆਪਾਂ ਮੰਡੀ 'ਚ ਉਤਾਰ ਦਿੱਤੀ, ਤਹਿਲਕਾ ਮਚਾ ਦੂ ਲੈ ਮੰਡੀ ਦੇ ਵਿੱਚ।
ਸਹੀ ਗੱਲ ਆ।
ਇਹੋ ਜਿਹੀਆਂ ਪੱਠਾਂ।
ਇਹ ਦੰਦਾਂ ਦੀਆਂ ਕਿਵੇਂ ਕਹਿੰਦੇ ਹੋ ਫਿਰ?
ਇਹ ਹੈਗੀ ਆ, ਇੱਕ ਤਾਂ ਹੈਗੀ ਆ ਦੋ ਦੰਦ, ਦੋ ਦੋ ਦੰਦ ਆ ਦੋਨੇ।
ਦੋ ਦੋ ਦੰਦ। ਹਾਈਟ ਕਿੰਨੀ ਲੈ ਜਾਣਗੇ ਤੁਹਾਡੇ ਹਿਸਾਬ ਨਾਲ ਫਿਰ? ਪਰ ਰੁਪਈਏ ਵੀ ਵਧੀਆ ਲੱਗੇ ਹੋਏ।
39, 40।
39।
ਇਹ ਤਾਂ ਵਾਜਬ ਰੇਟ ਹੀ ਆਈ ਹੋਈਆਂ, ਉਹ ਥੋੜੀਆਂ ਪੱਠਾਂ ਤੁਹਾਨੂੰ ਕੋਸਟਲੀ ਦੱਸੀਆਂ ਸੀ ਅਗਲੇ ਦੇ ਕਹਿਣ ਤੇ।
ਹਾਂ।
ਆਹ ਦੇਖੋ ਗੱਭਣ, ਇਹਦੀ 38 ਇੰਚ ਹਾਈਟ ਹੋਣਾ ਜੀ ਇਹ।
ਗੱਭਣ ਵੀ ਹੈ?
ਹਾਂਜੀ।
ਇਹ ਕਿਹੜੀ ਕੁਆਲਿਟੀ ਚ ਕਹਿੰਦੇ ਹੋ?
ਇਹ ਪੂਰੀ ਆਪਣੇ ਬੀਟਲ, ਪਿਓਰ ਬੀਟਲ ਚਾਹੀਏ।
ਠੀਕ ਹੈ।
ਅੱਡ ਅੱਡ ਕੁਆਲਿਟੀ ਦੇ ਅੱਡ ਅੱਡ ਅਸਲੇ ਆ, ਜਿੰਨੇ ਪੁਰਾਣੇ ਪਾਲੀਆਂ ਕੋਲ ਉਹਨਾਂ ਚੋਂ ਅਸੀਂ ਜੰਗਲ ਚੋਂ ਪੱਠਾਂ ਖਰੀਦ ਕੇ ਲਿਆਂਦੇ ਆ। ਦੋ ਚਾਰ ਪਸ਼ੂ ਮੰਡੀ ਚੋਂ ਖਰੀਦੇ ਹੋਣਗੇ, ਬਾਕੀ ਸਾਰਾ ਮਾਲ ਜੰਗਲ ਚੋਂ ਮਾਲ।
ਜਿਵੇਂ ਬਾਈ ਤਾਂ ਇੰਗਲੈਂਡ ਚਲੇ ਜਾਣਗੇ ਦੁਬਾਰਾ ਫੇਰ?
ਸਾਰਾ ਫਾਰਮ ਮੈਂ ਹੀ ਇਹਨਾਂ ਦਾ ਕਰਨਾ।
ਅੱਛਾ।
ਹੁਣ ਤੱਕ ਜਿਹੜਾ ਮਾਲ ਵਿਕਵਾਉਣਾ ਕਰਨਾ ਸਭ ਮੇਰੇ ਜਿੰਮੇ ਹੀ ਆ ਇਹ।
ਠੀਕ ਹੈ।
ਇਹ ਜੀ ਗੱਲ ਨਹੀਂ, ਇਹ ਥੋੜੇ ਸਮੇਂ ਦੇ ਵਿੱਚ ਗੁਰਦਿੱਤ goat ਫਾਰਮ ਦਾ ਤੁਹਾਨੂੰ ਪਤਾ ਨਾਂ ਹੋ ਗਿਆ।
ਠੀਕ ਹੈ।
ਪਰ ਇਹ ਕਿਸੇ ਕਾਰਨ ਨੂੰ ਹੁੰਦਾ ਜੇ ਆਪਾਂ ਇਹਨਾਂ ਦੀ ਉਹ ਕਰਦੇ ਹਾਂ। ਆਜੋ ਤੁਹਾਨੂੰ ਹੋਰ ਦਿਖਾਉਣਾ ਪੱਠਾਂ ਜੀ।
ਆਜੋ।
ਪਹਿਲਾਂ ਪੱਠਾਂ ਪੱਠਾਂ ਹੀ ਦਿਖਾਉਣਾ ਤੁਹਾਨੂੰ ਜੀ। ਯਾਨੀ ਕਿ ਸਿਰੇ ਸੱਟ ਜਿਹੜੀ ਚੀਜ਼, ਇਹ ਬਾਈ ਦੇ ਫਾਰਮ ਤੇ ਆ। ਪਹਿਲਾਂ ਆ ਕੇ ਦੇਖੋ, 10 ਮਿੰਟ ਆ ਕੇ ਸਮਝੋ ਮਾਲ ਕਿਹੋ ਜਿਹਾ ਪਾਇਆ, ਕੀ ਰੇਟ ਪਾਇਆ ਵੀ ਖੁੱਲ੍ਹ ਕੇ ਦੱਸ ਦਾਂਗੇ।
ਸਹੀ ਗੱਲ ਆ।
ਇਹ ਨਹੀਂ ਕਿ ਵੀ ਹਾਂ ਕੱਲਾ ਬਾਈ ਨੂੰ ਮਾਲ ਪਵਾਉਣਾ, ਆਪਾਂ ਪਵਾ ਕੇ ਦੇ ਦਿੱਤਾ ਜੀ, ਇਹ ਨਹੀਂ, ਨਾਲ ਲੈ ਕੇ ਚੱਲਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ।
ਠੀਕ ਹੈ।
ਪਾਉਣ ਨੂੰ ਤਾਂ ਬੱਕਰੀ ਦੇ ਕੇ ਮੈਂ ਆਪਦੇ ਘਰੇ ਜਾ ਕੇ ਸੌਂ ਜਾਊਂਗਾ, ਲੈ ਵੀ ਦੇਤੀਆਂ 10 ਬੱਕਰੀਆਂ, ਰੁਪਈਆ 2-2 3-3 ਹਜ਼ਾਰ ਨਫਾ ਲੈ ਕੇ ਆਪਦੀ ਜੇਬ 'ਚ ਪਾ। ਮਤਲਬ ਨਵੇਂ ਬੰਦੇ ਨੂੰ ਨਾਲ ਲੈ ਕੇ ਚੱਲਣਾ, ਇਹ ਬਹਾਦਰੀ ਹੁੰਦੀ ਹੈ।
ਇਹ ਵੀ ਗੱਲ ਹੈਗੀ ਆ।
ਆਹ ਦੇਖੋ ਜੀ ਲੋਹੀਆਂ ਪੱਠਾਂ, ਇਹ ਜਾ ਰਹੀਆਂ ਜੀ ਜੰਮੂ ਦੇ ਵਿੱਚ ਜੀ।
ਮਤਲਬ ਵੇਚਣਾ ਵੀ ਸ਼ੁਰੂ ਹੈ?
ਹਾਂਜੀ, ਸੇਲ ਪਰਚੇਜ਼ ਦੇਖੋ, ਸੇਲ ਪਰਚੇਜ਼ ਤੋਂ ਬਗੈਰ ਇੱਕ ਤੁਹਾਨੂੰ ਹੋਰ ਗੱਲ ਦੱਸਦਾ। ਆਹ ਜੋੜੀ, ਆਹ ਬੱਕਰਾ ਬਾਈ ਦੇ ਫਾਰਮ ਵਾਸਤੇ, ਦੇਖੋ ਉੱਚੇ ਮੱਥੇ ਵਾਲਾ।
ਨਹੀਂ, ਉਰੇ ਪਾਲਣ ਵਾਸਤੇ ਵੀ ਕਹੋਗੇ ਬਾਈ ਨੂੰ ਵੀ ਇੱਥੇ ਪਾਲਣੇ ਵੀ?
ਦੇਖੋ ਜਿਹੜਾ ਬਰੀਡ ਟੌਪ ਕੁਆਲਿਟੀ ਦਾ ਮਾਲ ਆ ਜਿਹੜਾ, ਪਹਿਲਾਂ ਉਹਦੀ ਬਰੀਡ ਤਿਆਰ ਕਰਨੀ। ਜਿਵੇਂ ਆਹ ਪੱਠ ਬਾਈ ਦੇ ਫਾਰਮ ਤੇ ਆ, ਦੇਖੋ ਉਹ ਸਾਰਾ ਮਾਲ ਬਾਈ ਦੇ ਫਾਰਮ ਤੇ ਆ। ਆਹ ਤਾਂ ਲੋਹੀਆਂ ਪੱਠਾਂ ਅਸੀਂ ਜੰਮੂ ਭੇਜਣੀਆਂ ਜੀ। ਇਹ ਉਹ ਬਾਈ ਦੇ ਜਾਣੇ ਵਿਜੇ ਬਾਈ ਕੋਲ ਜੰਮੂ ਦੇ ਵਿੱਚ ਮਤਲਬ ਇਹ ਲੋਹੀਆਂ ਲਿਆ ਦੇਖੋ ਨਾ, ਆਹ ਲੋਹੀਆਂ ਤਿੰਨ ਪੱਠਾਂ, 15 ਪੱਠਾਂ ਦਾ ਸਾਨੂੰ ਆਰਡਰ ਆ ਲੋਹੀਆਂ ਦਾ।
ਜੀ। ਠੀਕ ਹੈ।
ਇਹ ਫਾਰਮ ਦੇ ਵਿੱਚੋਂ ਹੀ। ਜਿਹੋ ਜੀ ਦੇਖੋ ਕਸਟਮਰ ਚੀਜ਼ ਮੰਗਦਾ, ਉਹੋ ਜੀ ਅਗਲੇ ਨੂੰ ਦੇਈ ਦੀ ਹੈ ਜੀ। ਠੀਕ ਹੈ ਨਾ? ਬਾਕੀ ਬਾਈ ਨੂੰ ਖੁਦ ਡੀਲਿੰਗ, ਜਿੰਨਾ ਟਾਈਮ ਆਪ ਨਹੀਂ ਡੀਲ ਕਰਦਾ ਬਾਈ। ਆਹ ਦੇਖੋ, ਆਹ ਤੁਹਾਨੂੰ ਦਿਖਾਉਣਾ, ਆਹ 18 ਇੰਚ ਕੰਨ ਆ ਪੱਠ ਦੇ ਜੀ, ਦੇਖੋ ਚੌੜੇ ਕੰਨ, ਘੱਟੋ ਘੱਟ 7 ਜਾਂ 8 ਇੰਚ ਕੰਨ ਚੌੜੇ ਆ ਇਹਦੇ। ਦੇਖੋ, ਪੂਰੀ ਸਿਰੇ ਸੱਟ ਪੱਠ ਆ ਜੀ ਇਹ।
ਛੱਡਿਓ ਮਾੜਾ ਜਿਹਾ।
ਇਹ ਪੱਠ ਕਿੰਨੇ ਦੀ ਲਈ ਹੈ ਤੁਹਾਨੂੰ ਦੱਸਾਂ ਜੀ ਹਕੀਕਤ ਗੱਲ।
ਹਾਂ।
ਇਹ ਅਸੀਂ ਪੱਠ ਜੇ ਉਸ ਹਿਸਾਬ ਨਾਲ ਸੋਚੀਏ ਵਿੱਚ ਹੀ ਬੱਕਰਾ ਪਾ ਕੇ, ਫਿਰ ਤਾਂ ਸਮਝ ਲਓ 30 ਦਾ ਬੱਕਰਾ, 15 ਦੀ ਪੱਠ ਲਿਆ। 15,000 ਚ ਪੱਠ ਮਾੜੀ ਆ? ਮੈਨੂੰ ਐਂ ਦੱਸੋ, ਦੱਸੋ ਕਿੱਥੋਂ ਮਿਲ ਜੂਗੀ? ਕੌਣ ਦੇ ਦੂਗਾ 15,000 ਦੀ? ਨਵੇਂ ਫਾਰਮ ਨੂੰ ਜਦ ਆਪਾਂ ਨਾਲ ਲੈ ਕੇ ਚੱਲਾਂਗੇ ਤਾਂ ਕਿਵੇਂ ਫਾਰਮ ਫੇਲ ਹੋ ਜਾਊਗਾ, ਮੈਨੂੰ ਐਂ ਦੱਸੋ।
ਠੀਕ ਹੈ।
ਤੁਰੰਤ ਅਗਰ ਇਹ ਸਾਰੇ ਪਸ਼ੂ ਅੱਜ ਵੀ ਸੇਲ ਕਰਨ, ਬਾਹਲਾ ਨਹੀਂ, ਇਹਨਾਂ ਨੇ 4 5 5 ਲੱਖ, 5 ਲੱਖ, 6 ਲੱਖ ਲਾਇਆ ਹੋਇਆ, 2 ਲੱਖ ਰੁਪਏ ਦਾ ਅੱਜ ਵੀ ਇਹਨਾਂ ਨੂੰ ਨਫਾ ਮਿਲ ਜੂ ਇਹਨਾਂ ਮਾਲ ਤੇ।
ਠੀਕ ਹੈ।
ਫਿਰ ਕਿਵੇਂ ਬੰਦਾ ਫੇਲ ਹੋ ਜਾਊਗਾ, ਮੈਨੂੰ ਐਂ ਦੱਸੋ।
ਫੇਰ ਸਹੀ ਹੈ।
ਇਹ ਕੰਮ ਦਾ ਫਾਇਦਾ ਨਹੀਂ ਜੀ, ਕੰਮ ਦਾ ਫਾਇਦਾ ਨਹੀਂ, ਕੰਮ ਦਾ ਉਹ ਨਹੀਂ ਫਾਇਦਾ। ਕੰਮ ਤੁਸੀਂ ਪਹਿਲਾਂ ਕਰਨ ਲੱਗੇ ਨਹੀਂ, ਕਿਤੋਂ ਸੋਚਿਆ ਨਹੀਂ, ਕਿਤੋਂ ਰਾਏ ਸਲਾਹ ਨਹੀਂ ਲਈ, ਕੰਮ ਦਾ ਫਾਇਦਾ ਤੁਹਾਨੂੰ ਕਿਵੇਂ ਹੋ ਜਾਊਗਾ ਬਾਈ?
ਸਹੀ ਗੱਲ ਆ।
ਕੋਈ ਕੰਮ ਆ, ਜੇ ਆਪਾਂ ਸਾਈਕਲ ਵੀ ਚਲਾਉਂਦੇ ਆ ਨਾ, ਉਹ ਵੀ ਸਿੱਖਦੇ ਆ ਪਹਿਲਾਂ ਥੋੜਾ ਜਿਹਾ। ਵੀ ਫੜੀ ਮਾੜਾ ਜਿਹਾ ਮਗਰੋਂ ਬਾਈ।
ਸਹੀ ਗੱਲ ਆ।
ਦੇਖੀ ਮਾੜਾ ਜਿਹਾ, ਆਪਾਂ ਗਰਾਊਂਡ ਦੇ ਵਿੱਚ ਮੋਟਰਸਾਈਕਲ ਲੈ ਕੇ ਨਾ ਕਿ ਪਹਿਲਾਂ ਸਿੱਧਾ ਹੀ ਰੋਡ ਤੇ। ਅੱਜ ਕੀ ਚਾ ਕਰਦੇ ਆ, ਸਿੱਧੇ ਹੀ ਰੋਡ ਤੇ। ਹੁਣ ਮੈਨੂੰ ਐਂ ਦੱਸੋ, ਸਿੱਧੇ ਹੀ ਰੋਡ ਤੇ ਜਦੋਂ ਪਾ ਲਓਗੇ ਤੁਸੀਂ ਤਾਂ ਕੀ ਕਰੋਗੇ? ਕੀ ਹੋਊਗਾ?
ਠੋਕ ਦਾਂਗੇ।
ਠੋਕੇ ਜਾਊ। ਪਹਿਲਾਂ ਉਹਨੂੰ ਮੰਡੀ ਦੇ ਵਿੱਚ ਕਿਤੇ, ਕਿਤੇ ਗਰਾਊਂਡ ਦੇ ਵਿੱਚ, ਕਿਤੇ ਦੋ ਸਟੀਅਰਿੰਗ ਵਾਲੀ ਗੱਡੀ ਨਹੀਂ ਆਉਂਦੀ ਉਹ ਤੇ, ਮਤਲਬ ਇਹ ਚੀਜ਼ਾਂ ਕਰਕੇ ਫੇਰ ਹੁੰਦਾ।
ਸਹੀ ਗੱਲ ਆ।
ਹਾਂ, ਆਹ ਦੇਖੋ ਬੱਕਰੇ, ਆਹ ਖੀਰਾ ਬੱਚਾ ਹੀ ਦੇਖੋ ਇੱਧਰ। ਦੇਖੋ ਜ਼ਬਰਦਸਤ ਚੀਜ਼ ਆ। ਹੁਣ ਬੱਚਾ ਕਿੰਨੇ ਦਾ ਹੈ ਤੁਹਾਨੂੰ ਖੁੱਲ ਕੇ ਗੱਲ ਦੱਸਦਾ ਜੀ ਤੁਹਾਨੂੰ। ਇਹ ਬੱਚਾ 22,000 ਦਾ ਹੈ, 22,500 ਦਾ ਜੀ।
ਠੀਕ ਹੈ, ਖੀਰਾ।
ਮੈਨੂੰ ਐਂ ਦੱਸੋ, ਖੀਰਾ ਬੱਚਾ। ਇਹ ਬਾਈ ਦੇ ਫਾਰਮ ਦੇ ਹੀ ਰਹਿਣਗੇ ਪੱਕੇ ਪੱਕੇ। ਅਗਰ ਅੱਜ ਵੀ ਆਪਾਂ ਨੂੰ ਕੋਈ ਨਵਾਂ ਫਾਰਮ ਆਪਣੇ ਕੋਲ ਆਉਂਦਾ ਵਾ ਤੁਹਾਡੇ ਚੈਨਲ ਦੇ ਜ਼ਰੀਏ, ਇਹ ਬੱਕਰਾ ਸਮਝ ਲਓ 22.5 ਦਾ 1000 ਕੁ ਰੁਪਏ ਨਗਦ ਤੇ ਖਰਚਾ ਸਾਡੇ ਪੈ ਜਾਂਦਾ, 23.5 ਦਾ, 25 25 ਦਾ ਬੱਕਰਾ ਅਗਲੇ ਨੂੰ ਦੇ ਦਾਂਗੇ।
ਠੀਕ ਹੈ ਜੀ।
ਮਤਲਬ ਨਵੇਂ ਫਾਰਮਰ ਨੂੰ।
ਨਵੇਂ।
ਅਗਰ ਬਾਹਰ ਵੇਚਾਂਗੇ ਫਿਰ ਆਪਦੇ ਹਿਸਾਬ ਨਾਲ ਵੇਚਾਂਗੇ।
ਠੀਕ ਹੈ।
ਮਤਲਬ ਦੇਖੋ ਸਾਰਾ ਮਾਲ ਟੌਪ ਕੁਆਲਿਟੀ ਦਾ। ਇਹ ਪੱਠਾਂ ਹੈਗੀਆਂ ਵਾ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਨੂੰ ਪੁੱਛੋ ਵੀ ਰੂਹ ਖੁਸ਼ ਹੁੰਦੀ ਕਿ ਨਹੀਂ ਪੱਠਾਂ ਦੇਖ ਕੇ ਆਪ ਵੀ।
ਮਨਜਿੰਦਰ ਬਾਈ।
ਹਾਂਜੀ ਹਾਂਜੀ।
ਉਧਰ ਕੰਮ ਕਾਜ ਕਾਹਦਾ ਵੈਸੇ?
ਉੱਥੇ ਆਪਣਾ ਜੀ ਕਿਚਨ ਬੈਡਰੂਮ ਦੀ ਫੈਕਟਰੀ ਹੈ ਜੀ।
ਠੀਕ ਹੈ।
ਹਾਂਜੀ।
ਵੀ ਆਪਦਾ ਹੀ ਕੰਮ ਆ।
ਹਾਂਜੀ, ਆਪਦਾ ਕੰਮ ਉੱਥੇ ਆਪਣਾ।
ਠੀਕ ਹੈ। ਤੇ ਉਰੇ ਹੁਣ ਗੱਲਬਾਤ ਜੇ ਆਪਾਂ ਕਰੀਏ, ਜਾਨਵਰ ਤੁਸੀਂ 200 ਦਾ ਟਾਰਗੇਟ ਕਹਿੰਦੇ ਹੋਗੇ।
ਹਾਂਜੀ।
ਕਿੰਨਾ ਕੁ ਸਮਾਂ ਲੱਗ ਸਕਦਾ 200 ਕਰਨ ਤੇ ਫਿਰ ਪੱਕਾ? ਚਲੋ ਐਂ ਦੱਸ ਦਿਓ ਵੀ ਉਰੇ ਆ ਕਦੋਂ ਜਾਣਾਗਾ, ਇਹ ਗੱਲ ਦੱਸ ਦਿਓ।
ਮੈਂ ਤਾਂ ਤਕਰੀਬਨ ਇੱਥੇ ਉਰੇ ਹੀ ਆ, ਕੋਈ ਜ਼ਿਆਦਾ ਨਹੀਂ ਹੈਗਾ। ਜਿੱਦਾਂ ਹੁਣ ਮੈਂ ਚੱਲਿਆ ਵਾਂ, ਕਿਉਂਕਿ ਥੋੜੇ ਜਿਹੇ ਮੈਨੂੰ ਰੁਝੇਵੇਂ ਉਧਰਲੇ, ਕਿਉਂਕਿ ਪੇਪਰ ਵਰਕ ਦੇਖਣਾ ਹੁੰਦਾ ਜਾ ਕੇ, ਮੈਨੂੰ ਜਾਣਾ ਪੈਂਦਾ।
ਪਰਿਵਾਰ ਸਹਿਮਤ ਹੈਗਾ ਵੀ ਇੱਥੇ ਆ ਜਾ ਜਾਂ?
ਹਾਂਜੀ ਹਾਂਜੀ, ਸਹਿਮਤ ਆ ਜੀ।
ਕੋਈ ਦਿੱਕਤ ਨਹੀਂ?
ਕੋਈ ਦਿੱਕਤ ਨਹੀਂ, ਕੋਈ ਰੋਕ ਟੋਕ ਨਹੀਂ ਜੀ।
ਫਿਰ ਕੋਈ ਰੋਕ ਟੋਕ ਨਹੀਂ।
ਮੇਨ ਪਤਾ ਕੀ ਮਸਲਾ ਜੀ? ਦੇਖੋ ਮੇਨ ਮਸਲਾ ਮੈਂ ਤੁਹਾਨੂੰ ਦਿਲ ਦੀ ਗੱਲ ਦੱਸਦਾ, ਇਹ ਬੰਦੇ ਦੀ ਸੋਚ ਆ, ਮੈਂ ਸਲਾਮ ਕਰਦਾ। ਕਹਿੰਦਾ ਵੀ ਮੇਨ ਮੁੱਦਾ ਕੀ ਦੱਸਿਆ ਕਿ ਮਾਂ ਬਾਪ ਤੋਂ ਬਗੈਰ ਮੈਥੋਂ ਰਹਿ ਨਹੀਂ ਹੁੰਦਾ। ਦੇਖੋ ਕਿੱਡੀ ਵੱਡੀ ਗੱਲ ਦੱਸੀ।
ਵੱਡੀ ਗੱਲ ਹੈ।
ਮੈਂ ਕਹਿੰਦਾ ਇਹਦੀ ਗੱਲ ਸੁਣ ਕੇ 2 ਮਿੰਟ ਮੇਰੇ ਵੀ ਖੁਦ ਅੱਖਾਂ ਦੇ ਵਿੱਚ ਹੰਝੂ ਆ ਗਏ। ਜਿਹੜੇ ਪੁੱਤ, ਧੀਆਂ ਪੁੱਤ ਇੱਥੋਂ ਚਲੇ ਗਏ, ਉਦੋਂ ਬਾਅਦ ਬਾਪੂ ਨੂੰ ਨਾ ਪੁੱਛਣਾ। ਇੱਕ ਕਈ ਕਾਰਗੁਜ਼ਾਰੀਆਂ ਇਹੋ ਜਿਹੀਆਂ ਆਈਆਂ, ਉਹ ਕਹਿੰਦੇ ਵੀ ਜਿੱਦਣ ਦਾ ਗਿਆ ਵਾ ਪਰ ਫੋਨ ਵੀ ਲੰਗੇ ਡਾਂਗੀ ਆਉਂਦਾ। ਤੇ ਇਹ ਬੰਦੇ ਦੀ ਸੋਚ, ਕਹਿੰਦਾ ਮਾਂ ਬਾਪ ਯਾਰ ਮੈਨੂੰ ਜੀ ਨਹੀਂ ਲੱਗਦਾ। ਇੰਗਲੈਂਡ ਦੇ ਵਿੱਚ ਰਾਤ ਹੁੰਦੀ ਆ, ਇਹਨਾਂ ਦੇ ਕੈਮਰੇ ਲੱਗੇ ਹੁੰਦੇ ਆ। ਯਾਨੀ ਉਧਰ ਦਿਨ ਹੁੰਦਾ, ਇੱਧਰ ਰਾਤ ਹੁੰਦੀ ਆ। ਕੈਮਰੇ ਵਿੱਚ ਵੀ ਘਰੇ ਕਹਿੰਦਾ ਮੈਂ ਨਿਗਰਾਨੀ ਰੱਖਦਾ, ਤੁਸੀਂ ਹਿਸਾਬ ਲਾ ਲਓ।
ਅੱਛਾ, ਇੱਥੇ ਵੀ ਕੈਮਰੇ ਲੱਗੇ ਹੋਏ ਆ
ਹੈ ਤਾਂ ਬੰਦਾ ਉੱਧਰ ਆ।
ਹਾਂਜੀ, ਸਾਰੇ ਲੱਗੇ।
ਹਾਂ, ਸਾਰੇ ਪਾਸੇ।
ਫਾਰਮ 'ਚ ਵੀ?
ਹਾਂਜੀ ਹਾਂਜੀ, ਆਹ ਦੇਖੋ ਨਾ ਜੀ।
ਇਹ NRIਆਂ ਦੀ ਖਾਸੀਅਤ ਆ ਵੀ ਕੈਮਰੇ ਪੱਕੇ ਰੱਖਦੇ ਨੇ ਘਰਾਂ 'ਚ।
ਹਾਂਜੀ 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 ਹਾਂਜੀ, ਯਾਨੀ ਕਿ ਬੰਦੇ ਦੀ ਸੋਚ ਨੂੰ ਸਲਾਮ ਆ।
ਸਹੀ ਗੱਲ ਹੈ, ਇਹਨਾਂ ਨੂੰ ਘਰ ਚੇਤੇ ਰਹਿੰਦਾ ਗਾ।
ਲਿਆਓ ਉਹ ਦਿਖਾਓ ਇੱਧਰ। ਆਹ ਦੇਖੋ ਜੀ, ਆਹ ਦੋ ਬੱਕਰੇ ਜਾ ਰਹੇ ਆ। ਇਹ ਸਾਹਨ ਆ, 90-90 ਕਿਲੋ ਦੇ ਬੱਕਰੇ ਆ ਜੀ ਇਹ। 85-90 ਕਿਲੋ weight ਹੈਗਾ।
ਛੱਡੋ ਇੱਧਰ ਨੂੰ ਮਾੜਾ ਜਿਹਾ,
ਦੇਖੋ ਭਿੜਨਗੇ,
ਦੇਖੀ ਜਾਊ ਭਿੜਨ ਤੇ ਫਿਰ। ਕੀ ਬਾਤ ਹੈ।
ਦੇਖੋ ਇਹ ਗੁਰਦਿੱਤ goat ਫਾਰਮ ਦੇ ਬੱਕਰੇ, ਇਹ ਜਾ ਰਹੇ ਬਾਹਰ ਹੀ ਜਾ ਰਹੇ ਇਹ। ਇਹ ਜਾ ਰਹੇ ਆਪਣੇ ਗੁੜਗਾਉਂ ਦੇ ਵਿੱਚ ਦਿਲਾਵਰ ਬਾਈ ਕੋਲ।
ਦਿਲਾਵਰ ਬਾਈ ਕੋ।
ਘੱਟੋ ਘੱਟ ਆਪਣੇ ਕੋਲ ਉਹਦਾ 100 ਬੱਕਰੇ ਦਾ ਆਰਡਰ ਆ। ਹੁਣ ਘੱਟੋ ਘੱਟ 10 ਕੁ ਬੱਕਰੇ ਫਾਰਮ ਤੇ ਮੈਂ ਛੱਡੂੰਗਾ। ਆਪਣੇ 75 ਕੁ ਬੱਕਰੇ ਉਹਨੇ ਕਰ ਲਏ, 25 ਹੋਰ ਲੈ ਕੇ ਦੇਣੇ ਅਸੀਂ।
ਹੁਣ ਫਿਰ ਕਿਹੜੇ ਆਰਡਰ ਕਾਹਦਾ ਚੱਲ ਰਿਹਾ ਤੁਹਾਡੇ ਕੋਲ?
ਆਰਡਰ ਜ਼ਿਆਦਾ ਚੱਲ ਰਿਹਾ ਵਾ। ਬਾਕੀ ਮਨਜਿੰਦਰ ਬਾਈ ਨੂੰ ਖੁਦ ਫੋਨ ਆਉਂਦੇ, ਇਹਨਾਂ ਤੋਂ ਪੁੱਛ ਵੀ ਸਕਦੇ ਹੋ ਤੁਸੀਂ ਵੀ ਆਰਡਰ ਦੱਸੋ ਇਹਨਾਂ ਨੂੰ ਕਿੰਨੀਆਂ ਪੱਠਾਂ ਦੇ।
ਹਾਂ,
ਪੂਨੇ ਚ ਫੋਨ ਆਇਆ ਹੁਣ, ਇਹਨੂੰ ਪੁੱਛੋ ਮਾੜਾ ਜਿਹਾ ਜੀ ਵੀ ਆਰਡਰ ਆ ਰਿਹਾ ਕਿ ਨਹੀਂ ਆ ਰਹੇ।
ਕਿਆ ਕਹਿੰਦੇ ਤੁਸੀਂ?
ਹਾਂਜੀ ਹਾਂਜੀ, ਆਰਡਰ ਆ ਰਹੇ ਆ।
ਕਿਹੜੀ ਚੀਜ਼ ਦੀ ਡਿਮਾਂਡ ਕਰਦੇ ਗੇ?
ਜ਼ਿਆਦਾ ਪੱਠਾਂ ਦੀ ਡਿਮਾਂਡ ਕਰਦੇ ਆ।
ਠੀਕ ਹੈ, ਸਮਝ ਲੈਂਦੇ ਉਹਨਾਂ ਦੀ ਹਿੰਦੀ ਜੀ ਮਿਕਸ ਮਰਾਠੀ?
ਹਾਂਜੀ ਹਾਂਜੀ, ਸਮਝ ਲਈਦੀ ਆ।
ਠੀਕ ਹੈ।
ਹਾਂਜੀ,
ਨਹੀਂ, ਜਦੋਂ ਫੋਨ ਆਉਂਦੇ ਨੇ ਫਿਰ ਦੇਖ ਕੇ ਲੱਗਦਾ ਵੀ ਕੰਮ ਚੱਲੂ।
ਲੱਗਦਾ ਬਾਈ ਚੱਲੂਗਾ।
<laughs> ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਹਾਂਜੀ ਹੁਣ ਪੂਨੇ ਤੋਂ ਆਇਆ ਅਤੇ ਆਪਣੇ ਧੂਰੀ ਤੋਂ ਆਇਆ, ਉਹਨਾਂ ਨੇ ਕੱਲ੍ਹ ਨੂੰ ਆਉਣਾ ਮੁੰਡਿਆਂ ਨੇ ਲੈਣ।
ਬਾਕੀ ਜਾਨਵਰਾਂ ਦੀ ਵੀ ਬਾਈ ਕੁਆਲਿਟੀ ਪਾਈ ਆ ਬਾਈ ਨੇ। ਠੀਕ ਹੈ, ਯਾਨੀ ਕਿ ਤੁਹਾਡੇ ਕੋਲ ਚੱਲ ਪਿਆ ਕੰਮ।
ਹਾਂਜੀ, ਜਿੱਦਾਂ ਹਾਂਜੀ ਬਾਬੇ ਦੀ ਕਿਰਪਾ ਨਾਲ ਮਿਹਰ ਹੋ ਗਈ।
ਉਹ ਚਲੋ ਕਾਲੇ ਕੇ ਮੇਲੇ ਤੇ ਗਏ ਬਾਈ ਦੇ ਕੋਲ, ਉਦੋਂ ਹੀ ਇੱਕ ਬੱਕਰੀ ਲੈ ਗਿਆ ਆ ਕੇ।
ਹਾਂਜੀ
ਕਹਿੰਦੇ ਗੁਰਦਿੱਤ goat ਫਾਰਮ ਤੇ ਵੀ ਬੱਕਰੀ ਦੇਖੀ ਸੀ ਅਸੀਂ। ਕਹਿੰਦਾ ਵੀ ਕਿੰਨੇ ਦੀ? 20,000 ਬੋਲਿਆ ਜੀ ਉਹ ਚ। ਕਹਿੰਦਾ ਜੀ 19.5 ਲੈ ਲਓ। ਮੈਂ ਕਿਹਾ ਲਿਆ ਜੀ ਫੜਾ, ਇਹ ਪਤਾ ਪੁੱਛ ਲਓ। ਇਹ ਕਹਿੰਦਾ ਲੈ ਆਉਣ ਦੇ ਵੀ
ਹੈ
ਹਾਂਜੀ ਹਾਂਜੀ
500 ਛੋਟ ਕਰਤੀ, ਕਹਿੰਦਾ ਚੱਕ ਬਾਈ।
500 ਛੋਟ।
ਹਾਂਜੀ, ਅਤੇ ਹੁਣ ਉਹੀ ਬੰਦੇ ਦੁਬਾਰਾ ਫੇਰ ਆ ਰਹੇ ਨੇ।
ਮਤਲਬ ਨਵਾਂ ਬੰਦਾ ਜੀ ਉਹ ਹੁਣ ਪੁੱਛੋ ਇਹਨੂੰ ਆ ਰਿਹਾ ਫੇਰ।
ਅੱਛਾ।
ਹਾਂਜੀ, ਅਤੇ
ਮਤਲਬ ਹੁਣ ਕੜੀ ਦਰ ਕੜੀ ਕੰਮ ਜੁੜੂਗਾ ਐ। ਜੇ ਹੁਣ ਆਪਾਂ ਐਵੇਂ ਹੀ ਇੱਕ ਦੂਜੇ ਨੂੰ ਕਹਿੰਦੇ ਨੇ ਪੰਜਾਬੀ ਉਹ ਪੰਜਾਬੀ ਨੂੰ ਲੁੱਟੀ ਜਾਂਦਾ, ਬਸ ਫਿਰ ਉਹ ਲੁੱਟਣ ਵਾਲਾ ਹੀ ਕੰਮ ਚੱਲ ਪਊਗਾ ਜੀ।
ਸਹੀ ਗੱਲ ਆ।
ਤੁਸੀਂ ਆਪ ਹਿਸਾਬ ਲਾ ਲਓ। ਆਪਾਂ ਇੱਥੇ ਜਿਹਨੂੰ ਬੰਦੇ ਨੂੰ ਮਾਲ ਦੇਣਾ 1000, 1500, 2000 ਰੁਪਏ ਨਫਾ ਲੈ ਲਓ, 1000 ਖੰਡ ਨਫਾ ਲੈ ਲਓ। ਜਦੋਂ ਆਪਾਂ ਇੱਥੇ ਹੀ ਅਗਲੇ ਨੂੰ ਚਾੜ ਕੇ ਨੱਕ ਦੇ ਜਾਂਗੇ, ਮੈਨੂੰ ਐਂ ਦੱਸੋ ਤਰਸੇਮ ਬਈ, ਇਮਾਨਦਾਰੀ ਨਾਲ ਦੱਸੋ, ਕੰਮ ਘਟੂ ਜਾਂ ਵਧੂ?
ਅੰਦਰ
ਕੰਮ ਤਾਂ ਘਟਣਾ ਹੀ ਆ,
ਘਟਣਾ ਹੀ ਉਹਦਾ ਨਾ।
ਕਰ ਦੋ ਰਾਜੂ ਨਾਲ ਅੰਦਰ ਕਰੋ
ਵਧਣਾ ਨਹੀਂ। ਸਹੀ।
ਹੁਣ ਇਹਦਾ ਦੇਖਿਆ ਪੱਠਾ ਨਾ, ਹੁਣ ਤੁਹਾਨੂੰ ਬੱਕਰੀਆਂ ਵੀ ਦਿਖਾਉਣਾ, ਲੈ ਕੇ ਵੀ ਬੱਕਰੀਆਂ ਰਾਜੂ ਬਾਈ ਕੱਢ ਕੇ ਬੱਕਰੇ।
ਬੱਕਰਿਆਂ ਨੂੰ। ਆਪ ਬਾਈ ਇੱਕ 2 ਮਿੰਟ ਰੁਕ ਜਾਓ, ਆਹ ਮਾੜੇ ਕਰ ਇਹਨਾਂ ਨੂੰ ਅੰਦਰ ਕਰੋ।
ਹਾਂ ਹਾਂਜੀ,
ਕਿਹੜਾ ਮਾਲ ਪਾਉਣ ਦੀ ਤੁਸੀਂ ਸਲਾਹ ਦਿੰਦੇ ਹੁੰਦੇ ਹੋ ਬਾਈ?
ਦੇਖੋ ਜੀ, ਸਲਾਹ ਦੋ ਤਰ੍ਹਾਂ ਦੀ ਹੈ ਜੀ। ਪਹਿਲਾਂ ਤਾਂ ਐਂ ਆ, ਹੁਣ ਫ੍ਰੀ ਦੇ ਵਿੱਚ ਐਡਵਾਈਸ ਤਾਂ ਦੇਣੀ ਨਹੀਂ, ਚਲੋ ਤੁਹਾਡਾ ਚੈਨਲ ਦੇ ਜ਼ਰੀਏ ਮੈਂ ਤੁਹਾਨੂੰ ਦੇ ਦੇਣਾ ਫਿਰ ਵੀ।
ਠੀਕ ਹੈ, ਕਰਨੀ ਤਾਂ ਹਰ ਇੱਕ ਨੇ ਆਪਣੀ ਮਰਜ਼ੀ ਹੁੰਦੀ ਆ।
ਆ ਕੇ ਪਹਿਲਾਂ 10 ਮਿੰਟ ਆਪਦੀ ਮਰਜ਼ੀ ਆ, ਪਹਿਲਾਂ ਆ ਕੇ 10 ਮਿੰਟ ਸਮਝੋ, ਬੈਠੋ।
ਹਾਂ ਹਾਂ।
ਕਈ ਫੋਨ ਤੇ ਰਾਏ ਸਲਾਹ ਲਈ ਜਾਣਗੇ। ਜੇ ਹੁਣ ਤੁਸੀਂ ਕੰਮ ਜਾਓ, ਹਿੰਮਤ ਤਾਂ ਕਰਨੀ ਪੈਂਦੀ ਜੀ। ਆ ਕੇ ਮਿਲੋ ਖਾਨ ਸਾਹਿਬ ਨੂੰ, ਸਮਾਂ ਟਾਈਮ ਕੱਢ ਕੇ ਤੁਹਾਨੂੰ ਦੱਸਾਂਗੇ ਬੱਕਰੀ ਕਿਹੜੀ ਪਾਉਣੀ ਆ। ਜਲਦ ਅਗਰ ਬੰਦੇ ਨੇ ਜਲਦ ਕਮਾਈ ਲੈਣੀ ਆ, ਤੁਹਾਨੂੰ ਗੱਭਣ ਬੱਕਰੀਆਂ ਜਾਂ ਬੱਚੇ ਵਾਲੀਆਂ ਪਾਉਣੀਆਂ ਚਾਹੀਦੀਆਂ।
ਠੀਕ ਹੈ।
ਜੇ ਬੰਦੇ ਹੁਣ ਆਪਣੇ ਪੰਜਾਬ ਦੇ ਵਿੱਚ ਸਰਦੇ ਵਰਦੇ ਬੰਦੇ ਆ, ਉਹਨਾਂ ਨੂੰ ਕੋਈ ਪੱਠਾਂ ਤੋਂ ਕੰਮ ਸਟਾਰਟ ਕਰੋ। ਪੱਠਾਂ ਸਿਰੇ ਦੀਆਂ ਟੌਪ ਕੁਆਲਿਟੀ ਦੀਆਂ ਪੱਠਾਂ 10 ਜਾਂ 15 ਪੱਠਾਂ ਆਪਦੀਆਂ ਕੱਢ ਲਓ। ਐਂ ਨਹੀਂ ਕਿ ਪੱਠ 10,000 ਦੀ ਮਿਲੂਗੀ, 12,000 ਦੀ, ਛੋਟੀਆਂ ਛੋਟੀਆਂ ਪੱਠਾਂ ਹੀ 25,000, 30,000 ਐਂ ਮਿਲਣਗੀਆਂ।
ਸਮਝ ਲਓ, ਮਤਲਬ ਦੋ ਤਰ੍ਹਾਂ ਦਾ ਕੰਮ ਆ, ਜਾਂ ਤਾਂ ਪੱਠਾਂ ਤੋਂ ਕੰਮ ਸ਼ੁਰੂ ਕਰ ਲੇ ਜਿਹਦੇ ਕੋਲ ਗੁੰਜਾਇਸ਼ ਆ, ਜਿਹਦੇ ਕੋਲ ਨਹੀਂ ਗੁੰਜਾਇਸ਼, ਜਲਦ ਅਗਲੇ ਨੇ ਕਮਾਈ ਕਰਨੀ ਆ, ਮਤਲਬ ਉਹ ਕੀ ਕੰਮ ਕਰੇ, ਬੱਕਰੀਆਂ ਤੋਂ ਸ਼ੁਰੂਆਤ ਕਰ ਲਵੇ।
ਸਹੀ ਗੱਲ ਆ।
ਹੁਣ ਜੇ ਨਾਰਮਲ ਬੱਕਰੀ ਲਊ 16, 17, 18, 19, 20 ਤੋਂ ਥੱਲੇ ਥੱਲੇ ਨਵਾਂ ਬੰਦਾ ਬੱਕਰੀ ਲਵੇ।
ਠੀਕ ਹੈ।
ਸਮਝ ਗਏ ਨਹੀਂ ਜੀ?
ਹਾਂ।
ਜੇ ਬੰਦਾ ਕਹੇ ਜੀ ਬਰੀਡਿੰਗ ਵਾਲੀ, ਬਰੀਡਿੰਗ ਤੇ ਕੰਮ ਕਰਨਾ, ਬੱਕਰੀ ਲੈਣੀ ਆ 20, 22, 23 ਹਜ਼ਾਰ ਦੀ, ਹੋ ਹੀ ਨਹੀਂ ਸਕਦਾ। 20, 22 ਹਜ਼ਾਰ ਦੀ ਬਰੀਡਿੰਗ ਵਾਲੀ ਕਿੱਥੋਂ ਮਿਲ ਜੂਗੀ?
ਠੀਕ ਹੈ।
ਆ 43 43 ਹਜ਼ਾਰ ਦੀਆਂ ਖਰੀਦੀਆਂ ਹੋਈਆਂ ਆ ਬੱਕਰੀਆਂ, ਦੇਖ ਲਓ।
ਇਹ ਤਾਂ ਹੋਣਗੀਆਂ ਬਰੀਡ ਵਾਲੀਆਂ।
ਇਹ ਬਰੀਡ ਵਾਲੀਆਂ ਤੁਸੀਂ ਸਾਹਮਣੇ ਦੇਖੋ ਜੀ, ਮੈਂ ਨਹੀਂ ਕਹਿਣਾ, ਤੁਸੀਂ ਜਾਨਵਰ ਦੇਖੋ ਤੁਸੀਂ।
ਸਹੀ ਗੱਲ ਜਾਨਵਰ ਆਪੇ
ਇਹਦਾ ਜਿਹੜਾ ਬੱਚਾ ਕੱਢਿਆ, ਬੱਚਾ ਲੈ ਗਿਆ ਏ ਸ਼ਿੰਗਾਰੇ, ਬੱਚਾ ਲੈ ਗਿਆ। ਇਹਦਾ ਤੁਹਾਨੂੰ ਬੱਚਾ ਦਿਖਾਉਣਾ ਮੈਂ ਵੀ ਇਹਨੇ ਕੀ ਜਾਨਵਰ ਕੀ ਕੱਢਿਆ।
ਲਿਆ ਵੀ ਇੰਗਲੈਂਡ ਵਾਲੇ ਬੱਚਾ ਲਿਆ ਚੱਕ ਕੇ।
ਲੈ ਗਿਆ ਬਈ।
ਲਿਆ ਵੀ ਇੰਗਲੈਂਡ ਵਾਲਾ ਮੁੰਡਾ ਬੱਚਾ ਚੱਕ ਕੇ।
ਲੈ ਗਿਆ ਬਈ। ਆ 38 38 ਇੰਚ ਹਾਈਟ ਚ ਆਈ ਬੱਕਰੀਆਂ ਸਾਰੀਆਂ। ਹੁਣ ਜੇ ਹੁਣ 38 38, 39 39 ਇੰਚ ਹਾਈਟ ਦੀਆਂ ਬੱਕਰੀਆਂ ਲਊਗਾ, ਆਹ ਬੱਕਰੀ ਆ ਇਹਦੇ ਨਾਲੋਂ ਘੱਟ ਲੋ ਕੁਆਲਿਟੀ ਦੀ ਆ, ਇਹ ਬੱਕਰੀ ਆਈ ਆ 28,000 ਦੇ ਵਿੱਚ।
ਠੀਕ ਹੈ।
ਮਤਲਬ ਇਹਦੇ ਨਾਲ ਇਹ ਨਹੀਂ ਆਈ, ਇਹਦੇ ਨਾਲ ਦੋ ਹੋਰ ਆਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ, ਫਿਰ ਤੁਸੀਂ ਕਹੋਗੇ ਵੀ ਹਾਂ ਬਿਲਕੁਲ ਵਾਜਿਬ ਆ। ਆਹ ਦੇਖੋ ਇਹਦਾ ਬੱਚਾ ਦੇਖੋ, ਕੱਲਾ ਬੱਚਾ ਦਿੱਤਾ ਹੀ ਇਹਨੇ। ਚੱਕ ਕੇ ਦਿਖਾ ਵੀ ਮੁੰਡੇ, ਲਿਆ ਵੀ ਬੱਕਰੀਆਂ ਹੋਰ ਲਿਆ ਸਿੰਗਾਰੇ ਕੱਢ ਕੇ। ਹੁਣ ਤੁਹਾਨੂੰ ਬੱਕਰੀਆਂ ਦਿਖਾਉਂਦੇ ਆ ਤਰਸੇਮ ਬਾਈ ਵੀ 38 38, 39 39 ਇੰਚ ਹਾਈਟ ਚ ਹਜੇ ਉਹ ਵੀ ਤਾਂ ਆਉਣੀਆਂ, 40 ਇੰਚ ਹਾਈਟ ਵਾਲੀਆਂ ਵੀ ਆਉਣੀਆਂ ਹਜੇ।
ਠੀਕ ਹੈ।
ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ।
ਤੇ ਮਜ਼ਾ ਆਇਆ ਤਾਂ ਕਮੈਂਟ ਵੀ ਕਰੋ ਵੀ ਹਾਂ ਮਾਲ ਦੇਖ ਕੇ।
ਫਲਾਓ ਵੀ ਇੰਗਲੈਂਡ 'ਚ ਮੁੰਡੇ ਨੇ ਆ ਕੇ ਪਿੰਡ 'ਚ ਫਾਰਮ ਖੋਲਤਾ।
ਲਿਆ ਵੀ ਲਿਆ ਬੱਕਰੀਆਂ ਕੱਢ ਕੇ, ਸਾਰੀਆਂ ਕੱਢ ਲਿਆ।
ਉਹ ਵੀ ਇੰਗਲੈਂਡ ਵਾਲੇ ਆ ਛੋਟੇ ਮੁੰਡੇ ਨੇ।
ਲਿਆ ਵੀ ਲਿਆਓ।
ਚੱਲ ਬਈ, ਕਿੰਨੀ ਹਾਈਟ ਦੀ ਕਹਿੰਦੇ ਹੋਗੇ?
ਇਹ ਜੀ 38.5 ਆ।
ਠੀਕ ਹੈ।
ਫੀਤਾ ਮਾਰ ਕੇ, ਫੱਟੀ ਮਾਰ ਕੇ ਕਰਨ ਨੂੰ ਇਹਨੂੰ ਮੋੜ ਕੇ 39 ਕਰਦੇ, 39.5 ਕਰਦੇ, ਲਾ ਲਿਓ ਫੀਤਾ ਭਾਵੇਂ। ਦੇਖੋ।
ਰਿਆਸਤ ਆਪਾਂ ਦੱਸ ਬਈ।
ਹਾਂਜੀ।
ਆਪਾਂ ਜਿੰਨੇ ਵੀ ਜਾਨਵਰ ਲਏ ਆਗੇ ਇੱਥੇ ਨਾ, ਸਾਰੇ ਵਧੀਆ ਰੁਪਈਏ ਲਾ ਕੇ ਲਏ ਹੋਏ ਆਗੇ।
ਹਾਂਜੀ।
ਠੀਕ ਹੈ, ਅੱਗੇ ਨਫਾ ਦੇਣਗੇ ਇਹ?
ਨਫਾ ਜੀ ਦੇਖੋ, ਇਹ ਸਾਰਿਆਂ ਨਾਲੋਂ ਵੱਡਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ, ਨਫਾ ਆਪਣਾ ਕੀ ਆ? ਬਰੀਡ ਸਾਂਭਣੀ ਨਫਾ ਵਾ ਹਾਲ ਦੀ ਘੜੀ।
ਠੀਕ ਹੈ।
ਜਦ ਜਿਹੜੀ ਚੀਜ਼ ਖਤਮ ਹੁੰਦੀ ਜਾ ਰਹੀ ਆ, ਅਗਰ ਉਹੀ ਸੇਫ ਹੋ ਗਈ ਨਾ, ਆਪਣਾ ਉਹ ਨਫਾ ਹੀ ਨਫਾ ਹੀ ਨਫਾ ਹਨਾ।
ਨਫਾ ਹੀ ਹੈ, ਇਹ ਵੀ ਗੱਲ।
ਲਾ ਕੇ ਵਾਜਿਬ ਰੇਟ ਇਹਨਾਂ ਦੇ ਜਿਹੜੇ ਬੱਚੇ ਆ, ਮੈਂ ਵੀ ਕਹਦਾ 30 30 ਹਜ਼ਾਰ ਦੇ ਵਿੱਚੋਂ, ਨਾ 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 ਨਾ, ਘੱਟੋ ਘੱਟ ਨਾਰਮਲ ਇਹਨਾਂ ਦੇ ਬੱਚੇ 13,000 ਦਾ, 14,000 ਦਾ, 15,000 ਇੱਥੋਂ ਤੱਕ ਬੱਚੇ ਜਾਣਗੇ ਤਿੰਨਾਂ ਤਿੰਨ ਮਹੀਨਿਆਂ ਦੇ।
ਇਹ ਗੱਲ ਸਹੀ ਹੈ।
ਆਰਾਮ ਨਾਲ ਜਾਣਗੇ। ਦੇਖੋ ਜੇ ਇਹੀ ਚੀਜ਼ ਆ, ਆਹ 6 ਦੰਦ ਦੇ ਵਿੱਚ ਸੀ ਗੱਭਣ ਆ ਇਹ, ਆਹ ਦੇਖੋ 6 ਦੰਦ ਦੇ ਵਿੱਚ, ਇਹਦੀ ਹਾਈਟ ਹੈਗੀ 39 ਫੀਤਾ ਮਾਰ ਕੇ ਜੀ।
ਠੀਕ ਹੈ।
ਅਗਰ ਘੁਮਾ ਕੇ ਇਹੀ 40 ਇੰਚ ਹਾਈਟ ਦੀ ਹੋ ਜੂ, ਦੇਖੋ।
ਇਹ ਵੀ ਗੱਲ ਠੀਕ ਹੈ।
ਲੋਹੀਆਂ ਵਾ ਲਿਆ ਕਰਾਂ ਨਾਲ ਉਹ ਦੂਸਰੀਆਂ ਬੱਕਰੀਆਂ ਵੀ, ਮਤਲਬ ਇਹ ਲੋਹੀਆਂ ਦੀ ਜੋੜੀ ਆ। ਇਹ ਜੋੜੀ ਆਈ 38, 38.5, 39, ਉਹ 39.5, 40 ਦੇ ਵਿੱਚ ਵੜਦੀ ਆ।
ਫਾਰਮ ਬਾਰੇ ਦੱਸਿਓ ਮਾੜਾ ਜਿਹਾ ਵੀ ਇਹ ਕਿਸ ਤਰ੍ਹਾਂ ਬਣਾਇਆਗਾ, ਛੋਟਾ ਜਿਹਾ ਕਿਉਂ ਬਣਾਇਆ?
ਇਹ ਪੋਰਸ਼ਨ ਪਤਾ ਕਿਉਂ ਬਣਾਇਆ, ਉੱਚਾ ਕਾਹਤੋਂ ਰੱਖ ਕੇ? ਜ਼ਿਆਦਾਤਰ ਕਈ ਜਦੋਂ ਪਸ਼ੂ ਵੱਧ ਰਾਜੀ ਹੋ ਜਾਂਦਾ, 4 ਫੁੱਟ ਤਾਂ ਛਾਲ ਮਾਰ ਕੇ ਟੱਪ ਜਾਂਦਾ ਪਸ਼ੂ।
ਠੀਕ ਹੈ।
ਹਾਂਜੀ।
ਇਹ ਘੱਟੋ ਘੱਟ ਹੋਏਗਾ 7 6.5 7 ਨਾ?
ਇਹ ਅੱਡ, ਹਾਂ, 5, ਹਾਂ, 5.5 ਫੁੱਟ। ਇਹ ਜੀ ਅੱਡ ਅੱਡ ਪੋਰਸ਼ਨ ਬਣਾ ਦਿੱਤੇ, ਜਿਵੇਂ ਪੱਠਾਂ ਦਾ ਅੱਡ ਹੋ ਗਿਆ, ਬੱਕਰੀਆਂ ਦਾ ਅੱਡ ਹੋ ਗਿਆ, ਘੱਟ ਜਗ੍ਹਾ ਦੇ ਵਿੱਚ।
ਸੱਤ ਪੋਰਸ਼ਨ ਬਣ ਗਏ ਜੀ ਇਹ।
ਠੀਕ ਹੈ।
ਸੱਤ ਪੋਰਸ਼ਨ ਉੱਥੋਂ ਤੱਕ ਅੱਠ ਹੋ ਗਏ, ਇੱਕ ਹੋਰ ਬੰਦਾ ਕਰਤਾ ਛੋਟਾ ਜਿਹਾ ਮੇਮਣਿਆਂ ਵਾਸਤੇ। ਯਾਨੀ ਅੱਠ ਪੋਰਸ਼ਨ ਦੇ ਵਿੱਚ ਜਿਵੇਂ ਪੰਜ ਪੰਜ ਸੱਤ ਸੱਤ ਪਸ਼ੂ ਖੜੇ ਹੋਣਗੇ। 8 5 40, 40 ਪਸ਼ੂ, 50 ਪਸ਼ੂ ਆਰਾਮ ਨਾਲ ਖੁੱਲੇ। ਆਹ ਬੱਕਰੀਆਂ ਦਿਖਾਉਣਾ ਚਾਹੁੰਦਾ। ਆਹ ਦੇਖੋ, ਜਿਹੜੀ ਤੁਹਾਨੂੰ ਮੈਂ ਦੱਸਿਆ ਨਾ 28,000 ਦੀ ਪੱਟੀ ਦੇ ਵਿੱਚ ਮਾਲ ਆਇਆ, ਆਹ ਬੱਕਰੀਆਂ ਆਈਆਂ ਦੇਖੋ ਜੀ, ਆਹ ਦੇਖੋ।
ਬਹੁਤ ਭਾਰੀ ਬੱਕਰੀਆਂ ਨੇ ਨਾ।
ਇਹ ਬੱਕਰੀਆਂ ਲਈਆਂ ਸੀ ਅਸੀਂ 4 1,10,000 ਦੀਆਂ।
ਅੱਛਾ।
ਮਤਲਬ ਆਈਆਂ ਸੀ ਸਾਰੀਆਂ ਪੱਟੀ 'ਚ। ਇੱਕ ਬੱਕਰੀ ਚੱਲ ਆ ਲਿਆ ਜੀ ਸਾਡੇ ਬੰਦੇ ਨੇ, ਕਰਤਾਰੇ ਨੇ ਮੰਗੀ, ਇਹਨੂੰ ਚੱਲ ਵਿਚਾਰੇ ਨੂੰ 20 ਦੀ ਦੇਤੀ, ਦੋ ਬੱਚਿਆਂ ਵਾਲੀ। ਆਹ ਹੁਣ ਬੱਕਰੀਆਂ ਦੇ ਵਿੱਚੋਂ ਹੀ ਪੂਰੀਆਂ ਛਾਂਟਵੀਆਂ ਰੱਖ ਲਈਆਂ, ਦੇਖੋ।
ਕੀ ਬਾਤ ਹੈ।
ਯਾਨੀ ਕਿ ਸਾਰਾ ਮਾਲ ਤੁਹਾਨੂੰ ਮੈਂ ਫਿਰ ਕਹਿੰਦਾ, ਚਲੋ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ, ਮੈਂ ਤੁਹਾਡੇ ਚੈਨਲ ਜਰੀਏ ਕਹਿਣਾ ਬਾਈ ਨੂੰ ਵੀ ਵੈਸੇ ਦੇਖੋ ਪੁੱਛੋ ਟਿਕਾ ਕੇ ਵੀ ਹਾਂ ਕਿਵੇਂ ਤਸੱਲੀ ਬੰਦੇ ਨੂੰ ਹੈ ਕਿ ਨਹੀਂ ਹੈ ਕੰਮ ਦੇ ਵਿੱਚ, ਬੰਦੇ ਨੂੰ ਲੱਗ ਰਿਹਾ ਕਿ ਨਹੀਂ ਵੀ ਹਾਂ ਮੇਰਾ ਕੰਮ ਚੱਲੂ, ਜਿਵੇਂ ਤੁਸੀਂ ਪੁੱਛਿਆ। ਮਤਲਬ ਚੈਨਲ ਦੇ ਜਰੀਏ ਤੁਹਾਡੇ ਅਪੀਲ ਕਰਦਾ ਵੀ ਜ਼ਿਆਦਾ ਤੱਤੇ ਨਾ ਵਗੋ। ਪਹਿਲਾਂ ਥੋੜੀ ਜਿਹੀ ਆ ਕੇ ਇੱਕ ਦੋ ਵਾਰੀ ਮੈਥੋਂ ਰਾਏ ਸਲਾਹ ਲਓ। ਜੇ ਵੱਧ ਜਿਹੜਾ ਬੰਦਾ ਤਜਰਬੇਕਾਰ ਬੰਦੇ ਤੋਂ ਰਾਏ ਸਲਾਹ ਲਓ, ਐ ਨਹੀਂ ਮੇਥੋਂ ਹੀ ਲੈਣੀ ਆ, ਬਹੁਤ ਤਜਰਬੇਕਾਰ ਬੰਦੇ ਹੈਗੇ ਆ, ਫਿਰ ਜਾ ਕੇ ਕੰਮ ਨੂੰ ਕਰੋ। ਫਿਰ ਪਤਾ ਲੱਗੂਗਾ। ਜਿਹੜੇ ਕਮੈਂਟਾਂ 'ਚ ਕਰਦੇ ਨਫਾ ਹੈ ਨਹੀਂ, ਉਹ ਹੈ ਨਹੀਂ, ਪਤਾ ਲੱਗੂਗਾ ਵੀ ਹਾਂ ਨਫਾ। ਬਣਾ ਆ ਕੇ ਪਹਿਲਾਂ ਡਿਬੇਟ ਕਰੋ, 10 ਮਿੰਟ ਸਮਝੋ ਕਿ ਨਫਾ ਕਿਵੇਂ ਹੋਊਗਾ, ਫਿਰ ਸਮਝਾਵਾਂਗੇ ਅਗਲੇ ਨੂੰ।
ਠੀਕ ਹੈ।
ਠੀਕ ਹੈ ਜੀ।
ਤੇ ਬਹੁਤ ਬਹੁਤ ਧੰਨਵਾਦ ਰਿਆਸਤ ਖਾਨ ਬਾਈ ਜੀ।
ਹਾਂਜੀ।
ਤੇ ਬਾਈ ਮਨਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you ਜੀ।
ਤੇ ਫੇਰ ਕਦੋਂ ਮਤਲਬ ਕਿ ਵੀਡੀਓ ਆਊਗੀ ਆਪਣੀ ਨਵੀਂ ਚੀਜ਼ ਜਿਹਦੇ ਵਿੱਚ ਹੋਏਗੀ? ਇਹ ਤਾਂ ਆਪਾਂ ਦੱਸ ਹੀ ਚੁੱਕੇ ਹਾਂ।
ਇੱਕ ਬੱਕਰਾ ਲਿਆਉਣਾ ਜੀ ਅਸੀਂ।
ਹਾਂਜੀ, ਬੱਕਰੇ ਦੀ ਵੇਟ ਕਰ ਰਹੇ ਹਾਂ ਜੀ, ਕੋਈ ਸਿਰੇ ਸੈੱਟ ਸਾਨੂੰ ਮਿਲ ਜਾਵੇ।
ਅੱਛਾ।
ਹਾਂਜੀ।
ਫਿਰ ਉਹ ਦਿਖਾਉਣਾ।
ਉਹ ਦਿਖਾਵਾਂਗੇ ਤੁਹਾਨੂੰ ਜੀ।
ਠੀਕ ਹੈ। ਤੇ ਧੰਨਵਾਦ ਬਾਈ ਜੀ, ਸਮਾਂ ਦਿੱਤਾ ਇਹਦੇ ਲਈ ਬਾਈ ਦਾ ਆਪਾਂ ਧੰਨਵਾਦ ਕਰ ਦਿਆਂਗੇ। ਖਾਸੀਅਤ ਇਹ ਹੈ ਵੀ ਇਹਨਾਂ ਦਾ ਬੇਟਾ ਵੀ ਕਹਿੰਦਾ ਇੱਥੇ ਆ ਕੇ ਵੱਧ ਜੀ ਲੱਗਿਆ, ਇਹ ਵੀ ਵਧੀਆ ਗੱਲ ਲੱਗੀ ਆ ਕੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਡੀਓ ਕਿਵੇਂ ਲੱਗੀ ਤਾਂ ਫੈਲਾ ਦਿਓ।